ਅਸੀਂ ਤਾਂ ਉਹਨੂੰ ਗਾਲਾਂ ਕੱਢਦੇ, ਸਾਡੇ ਤਾਂ ਉਹ ਪਿੰਡ ਦੀ ਕੁੱਤੀ ਆ। ਇਹ ਜਨਾਨੀ ਨੇ ਸਾਡਾ ਪਿੰਡ ਪੈਸਿਆਂ ਦੇ ਵਿੱਚ ਖਰੀਦ ਲਿਆ। ਜਿਹਦੀ ਵੀ ਬੱਚੀ ਛੋਟੀ ਜਿਹੀ ਜਾਂਦੀ ਹੈ ਨਾ, ਚਲੋ ਜੀ ਆਨੰਦ ਕਾਰਜ ਕਰਵਾ ਦਿਓ ਉਹਦੇ ਨਾਲ। ਤੇ ਜਿਹੜੇ ਮਾਂ ਪਿਓ ਨੂੰ ਇਹ ਦਬਕਾ ਮਾਰਦੀ ਹੈ ਤੇ ਕਰ ਲੈਂਦੀ ਹੈ ਕਾਬੂ। ਵੀ ਇੱਕ ਤਾਂ ਇਹਨੇ ਨੰਬਰ ਪਲੇਟਾਂ ਲਾਈਆਂ ਵਾਂ ਆਪਦੀ ਗੱਡੀ ਤੇ, ਇੱਕ ਇਹਨੇ ਜਿਹੜਾ ਟੂ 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 ਲਾਇਆ, ਉਹ ਕਹਿੰਦੇ ਨੇ ਆ ਗਈ ਮਨਿੰਦਰ ਕੌਰ, ਆ ਗਈ ਸਰਪੰਚਨੀ। ਇਹ ਜੇਠ ਭਰਜਾਈ ਦਾ ਕੰਮ ਹੀ ਇਹੀ ਚੱਲਦਾ, ਬਿਜ਼ਨਸ ਹੀ ਇਸ ਕੰਮ ਦੀ ਚਲਾਈ ਵੀ ਹੈ। ਨਿੱਕੀਆਂ ਨਿੱਕੀਆਂ ਕੁੜੀਆਂ ਨੇ ਸਕੂਲ 'ਚ ਅੱਜ ਕੱਲ੍ਹ ਸਮਾਂ ਹੀ ਚੱਲਿਆ ਪਿਆ, ਜਿਹਦੇ ਨਾਲ ਵੀ ਉਹ ਤੁਰਦੀਆਂ ਤੇ ਉਸੇ ਨਾਲ ਹੀ ਤੋਰ ਦਿੰਦੀ ਹੈ ਜੀ। ਸਾਡਾ ਪਿੰਡ ਉਹਨੇ ਬੁੱਕਲ ਚ ਲੈ ਲਿਆ। ਜਦੋਂ ਪਤਾ ਲੱਗਦਾ ਨਾ ਇਹਦੀ ਘੂੰ ਘੂੰ ਆਉਂਦੀ, ਉਦੋਂ ਇਹਦਾ ਪਤਾ ਲੱਗਦਾ ਵੀ ਆ ਗਈ ਮਨਿੰਦਰ ਕੁੱਤੀ। ਅਸੀਂ ਤਾਂ ਗਾਲ ਕੱਢਦੇ ਹਾਂ। ਕਰ ਲੈ ਜਿਹੜਾ ਕੁਛ ਕਰਨਾ ਸਾਨੂੰ।
4 ਮਹੀਨੇ ਹੋ ਗਏ ਜੀ ਮੈਨੂੰ ਥਾਣੇ 'ਚ ਰੋਲਦੇ ਨੂੰ। ਆਹ ਜਿੱਥੇ ਹੁਣ ਕੁੜੀ ਵਿਆਹੀ ਆ, ਕੁੜੀ 13.5 ਸਾਲਾਂ ਦੀ ਆ, ਮੁੰਡਾ 24-25 ਸਾਲਾਂ ਦਾ। ਇਹ ਸਾਰਾ ਕੰਮ ਸਰਪੰਚਨੀ ਕਰਾਉਂਦੀ ਆ ਜੀ, ਜ਼ਿੰਮੇਵਾਰ ਵੀ ਸਰਪੰਚਨੀ ਹੈ। ਹੁਣ ਮੇਰੀ ਬੱਚੀ, ਮੇਰੇ ਘਰ ਵਾਲੀ, ਮੇਰੀ ਸੱਸ, ਇਹਨਾਂ ਨੇ ਗਵਾਹ ਕੀਤੀ ਵੀ ਆ ਜੀ। ਤਾਂ ਦੋ ਵਾਰੀ ਇਹਨੇ ਮੰਡੀਰ ਪਵਾਈ ਮੈਨੂੰ। ਹੁਣ ਗਾਂਹ ਤੋਂ ਕੋਈ ਸੱਟ ਫੇਟ ਵੱਜ ਗਈ ਮੇਰੇ ਤੇ ਜ਼ਿੰਮੇਵਾਰ ਸਰਪੰਚਨੀ ਹੈ ਜੀ, ਇਹਦਾ ਪਰਿਵਾਰ ਆ। ਆਧਾਰ ਕਾਰਡ ਵੀ ਗੁਰਪ੍ਰੀਤ ਨੇ ਬਣਵਾਇਆ, ਇਹਦੇ ਪਰਿਵਾਰ ਨੇ ਬਣਵਾਇਆ ਆ, ਜਿਹੜਾ ਡੁਪਲੀਕੇਟ ਬਣਵਾਇਆ।
ਕੀ ਲੱਗਦਾ ਵੀ ਉਹ ਇੰਨੇ ਜੋਗੇ ਹੈਗੇ ਸੀ ਕਿ ਇਹ ਸਾਰਾ ਸਰਪੰਚਨੀ ਦੀ ਸ਼ਹਿ ਤੇ ਹੋਇਆ?
ਸਾਰਾ ਕੁਛ ਸਰਪੰਚਨੀ ਨੇ, ਇੰਨੀ ਜੋਗੇ ਹੈ ਨਹੀਂ ਸੀਗੀ ਜੀ ਉਹ। ਨਾ ਮੇਰਾ ਪਰਿਵਾਰ ਸੀਗਾ, ਨਾ ਇਹ ਸਾਰਾ ਕੁਝ ਸਰਪੰਚਨੀ ਦੇ ਥਰੂ ਹੀ ਹੋਇਆ ਜੀ।
ਆ ਵਿਆਹ ਦੀ ਗੱਲ ਜੀ, ਉਹ ਉਹਨਾਂ ਨੇ ਆਧਾਰ ਕਾਰਡ ਨਕਲੀ ਬਣਵਾਇਆ ਜੀ ਉਹਨਾਂ ਦਾ, ਕਿਉਂਕਿ ਇਹ ਸਾਰੀ ਮਿਲੀ ਭੁਗਤ ਜੀ ਉਹ ਸਰਪੰਚਨੀ ਤੇ ਉਹਦੇ ਪਰਿਵਾਰ ਦੀ ਆ ਜੀ, ਕਿਉਂਕਿ ਉਹਨਾਂ ਨੇ ਹੀ ਆਧਾਰ ਕਾਰਡ ਵਗੈਰਾ ਬਣਵਾਇਆ ਜੀ ਉਹਨਾਂ ਦਾ, ਉਹਨਾਂ ਨੇ ਹੀ ਕੋਈ ਪੈਸੇ ਪੂਸੇ ਦਾ ਲਾਲਚ ਕੀਤਾ ਜੀ। ਸਾਨੂੰ ਤਾਂ ਇਹ ਚੀਜ਼ ਦਾ ਪਤਾ ਹੀ ਨਹੀਂ ਜੀ, ਸਾਡੀ ਮੌਜੂਦਾ ਪੰਚਾਇਤ ਨੂੰ ਨਾ ਇਹ ਮੈਟਰ ਦਾ ਪਤਾ ਜੀ। ਜਿਵੇਂ ਹੁਣ ਇਹਨਾਂ ਦੀ ਬੇਟੀ ਆ ਨਾਬਾਲਗ ਜੀ, ਹੁਣ ਗੁਰਪ੍ਰੀਤ ਜੀ ਉਹਨਾਂ ਦੇ ਸਰਪੰਚਨੀ ਦੇ ਘਰ ਵਾਲਾ ਜੀ ਨਾਬਾਲਗ ਲੜਕੀ ਤੋਂ ਹੀ ਝੂਠੇ ਬਿਆਨ ਦਵਾ ਰਿਹਾ ਜੀ ਜੱਜ ਦੇ ਸਾਹਮਣੇ।
ਇੱਕ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੁੰਦੀ ਵੇਖੀ ਹੋਣੀ ਆ, ਉਹ ਵੀਡੀਓ ਅਸੀਂ ਕਰੀ ਸੀ ਪਿੰਡ ਸਲੀਨਾ ਦੀ ਇੱਕ ਲੜਕੀ 13 ਸਾਲ ਦੀ ਦੀ 20 ਸਾਲ ਦੀ ਦਾ ਆਧਾਰ ਕਾਰਡ ਗਲਤ ਬਣਾ ਕੇ ਉਸ ਦੇ ਮਾਂ-ਬਾਪ ਵੱਲੋਂ ਇੱਕ ਸ਼ਾਦੀ ਕਰ ਦਿੱਤੀ ਗਈ ਸੀ। ਉਹ ਕੀ ਕਹਾਣੀ ਆ, ਦੂਜਾ ਪੱਖ ਹੁਣ ਸਾਡੇ ਕੋਲੇ ਆਇਆ, ਉਹਦਾ ਫਾਦਰ ਸਾਡੇ ਨਾਲ ਹੈ ਉਸ ਲੜਕੀ ਦਾ। ਉਹ ਘੱਲ ਕਲਾਂ ਦੇ ਵਿੱਚ ਲੜਕੀ ਦੀ ਸ਼ਾਦੀ ਹੋਈ ਸੀ ਉਸ ਮੁੰਡੇ ਨਾਲ। ਅੱਜ ਪੂਰੀ ਪੰਚਾਇਤ ਆ, ਸਲੀਨਾ ਪਿੰਡ ਦੀ ਸਰਪੰਚ ਸਾਹਿਬ ਸਾਡੇ ਨਾਲ ਨੇ। ਕੀ ਕਹਾਣੀ ਆ, ਇਹਨਾਂ ਨੇ ਸਾਨੂੰ ਅੱਜ ਬੁਲਾਇਆ ਕਿ ਜਿਹੜਾ ਸਾਡਾ ਪੱਖ ਆ ਅੱਜ ਇਹ ਵੀ ਲੋਕਾਂ ਤੱਕ ਦਿਖਾਓ। ਪਹਿਲਾਂ ਤੁਸੀਂ ਦੂਜਾ ਪੱਖ ਵੇਖਿਆ ਸੀ, ਜਿਹੜਾ ਲੜਕੇ ਵਾਲਿਆਂ ਦਾ ਪਰਿਵਾਰ ਦਾ ਪੱਖ ਸੀ, ਉਹ ਦੋਸ਼ ਲਾ ਰਹੇ ਸੀ ਕਿ ਸਾਡਾ ਕੋਈ ਦੋਸ਼ ਨਹੀਂਗਾ, ਇਹ ਲੜਕੀ ਦਾ ਜਿਹੜਾ ਆਧਾਰ ਕਾਰਡ ਹੈ ਉਹਦੇ ਮਾਂ ਬਾਪ ਵੱਲੋਂ ਗਲਤ ਬਣਾ ਕੇ ਸ਼ਾਦੀ ਕਰ ਦਿੱਤੀ ਗਈ ਆ। ਅੱਜ ਉਹਦੇ ਫਾਦਰ ਸਾਹਿਬ ਸਾਡੇ ਨਾਲ ਨੇ, ਪੂਰੀ ਜਾਣਕਾਰੀ ਲੈਂਦੇ ਆ। ਕਿ ਨਾਮ ਕੀ ਹੈ ਬਾਈ ਤੁਹਾਡਾ?
ਪ੍ਰਗਟ ਸਿੰਘ ਸੋਨੀ ਜੀ।
ਇੱਕ ਜਿਹੜੀ ਵੀਡੀਓ ਤੁਸੀਂ ਅਸੀਂ ਪਹਿਲਾਂ ਵੀ ਬਣਾਈ ਸੀ, ਜਿਹੜੇ ਤੁਹਾਡੇ ਘਰ ਵਾਲੀ ਵੱਲੋਂ ਤੁਹਾਡੇ ਤੇ ਦੋਸ਼ ਲਾਏ ਜਾਂਦੇ ਆ ਕਿ ਉਹ ਬੱਚਿਆਂ ਨੂੰ ਕੁਝ ਦਿੰਦਾ ਨਹੀਂ ਸੀ, ਕੁੱਟਦਾ ਮਾਰਦਾ ਸੀ, ਉਹ ਨਸ਼ਾ ਖਾਂਦਾ ਹੈ। ਇੱਕ ਉਹਦਾ ਆਧਾਰ ਕਾਰਡ ਗਲਤ ਬਣਾ ਕੇ, ਜਿਹੜੀ 13 ਸਾਲ ਦੀ ਲੜਕੀ ਆ ਦੱਸਿਆ ਜਾਂਦਾ ਸੀ, ਤੇ ਉਹਦੀ ਉਮਰ ਵਧਾ ਕੇ 20 ਸਾਲ ਦੇ ਆਧਾਰ ਕਾਰਡ ਬਣਾ ਕੇ ਇੱਕ ਸ਼ਾਦੀ ਕਰੀ ਗਈ ਹੈ। ਕੀ ਉਹ ਕਹਾਣੀ ਕੀ ਹੈ ਸਾਰੀ?
ਕਹਾਣੀ ਇਹ ਸੀਗੀ ਜੀ ਵੀ ਇਹ ਗਲਤ ਕੰਮ ਕਰਦੀ ਸੀਗੀ ਜੀ। ਮੈਂ ਕੁੱਟੀ ਆ ਜਦੋਂ ਉੱਤੋਂ ਜਮ੍ਹਾਂ ਫੜੀ ਗਈ। ਮੁੜ ਕੇ ਇਹਨੇ ਆਪਦੇ ਪਰਿਵਾਰ ਨਾਲ ਰਲ ਕੇ ਬਲਜੀਤ ਠੇਕੇਦਾਰ ਨੂੰ ਇੱਥੇ ਸਾਦੀ ਰਹੀ, ਚੋਰੀ ਸਮਾਨ ਚੱਕਿਆ, ਕੁਛ ਇਹਨਾਂ ਤੋਂ ਲਿਆ ਨਹੀਂ ਸੀਗਾ ਜੀ ਮੈਂ।
ਉਸ ਤੋਂ ਬਾਅਦ ਦੇ ਵਿੱਚ ਮੈਂ ਇੱਥੇ ਆਉਂਦਾ ਰਿਹਾ, ਖਰਚਾ ਦਿੰਦਾ ਰਿਹਾ ਜੀ, ਬੱਚਿਆਂ ਨੂੰ ਮਿਲ ਕੇ ਜਾਂਦਾ ਰਿਹਾ। ਇਹ ਮੁੜ ਕੇ ਉੱਥੇ ਜਾ ਵੜੀ, ਕਹਿੰਦੀ ਵੀ ਕੁੜੀ ਨੂੰ ਨੌਕਰੀ ਮਿਲਣੀ ਹੈ, ਵੀ ਤੂੰ ਪੈਸੇ ਦੇ। ਮੈਂ ਇਹਨੂੰ 50,000 ਰੁਪਈਆ ਦਿੱਤਾ। ਉਸ ਤੋਂ ਬਾਅਦ ਦੇ ਵਿੱਚ ਮਹੀਨਾ ਡੇਢ ਮਹੀਨੇ ਬਾਅਦ ਹੀ ਇਹਨੇ ਕੁੜੀ ਦਾ ਵਿਆਹ ਕੀਤਾ ਮੇਰੇ ਤੋਂ ਚੋਰੀ, ਮੈਨੂੰ ਪਤਾ ਨਹੀਂ ਸੀਗਾ। ਇਹ ਦੋ ਹਰਬੰਸ ਵਿਚੋਲਾ ਹੈਗਾ ਜੀ, ਉਹਦੇ ਨਾਲ ਲੜ ਪਿਆ ਹਰਬੰਸ। ਇਹਨੇ ਰਾਤ ਨੂੰ ਮੈਨੂੰ ਸੱਦਿਆ, ਮੈਂ ਰਾਤ ਨੂੰ ਆਇਆ ਨਾ। ਮੁੜ ਕੇ ਮੈਂ ਦਰਖਾਸਤ ਦਿੱਤੀ, ਮੇਰੀ ਮੁਲਾਜ਼ਮਾਂ ਨੇ 4 ਮਹੀਨੇ, ਚੌਥਾ ਮਹੀਨਾ ਲੱਗ ਗਿਆ, ਕੋਈ ਸੁਣਵਾਈ ਨਹੀਂ ਹੋਈ। ਹੁਣ ਜਾ ਕੇ ਆ ਪੰਚਾਇਤ ਨੂੰ ਮਿਲਿਆ, ਮੈਂ ਤਾਂ ਸਰਪੰਚ ਨਹੀਂ ਉਹਨੂੰ ਸਮਝਦਾ ਸੀਗਾ ਜੀ।
ਜਦੋਂ ਤੁਹਾਡੀ ਕੁੜੀ ਦਾ ਵਿਆਹ ਹੋਇਆ, ਤੁਹਾਨੂੰ ਕਿੰਨੇ ਟਾਈਮ ਬਾਅਦ ਪਤਾ ਲੱਗਿਆ ਵੀ ਮੇਰੀ ਕੁੜੀ ਵਿਆਹੀ ਗਈ?
ਮੈਨੂੰ 10 ਦਿਨਾਂ ਬਾਅਦ ਪਤਾ ਲੱਗਿਆ ਜੀ।
10 ਦਿਨਾਂ?
ਹਾਂਜੀ।
ਅੱਛਾ ਜੀ।
ਤੇ ਮੈਂ ਸਰਪੰਚ ਸਾਹਿਬ ਉਹਨੂੰ ਮੰਨਦਾ ਸੀਗਾ ਪਹਿਲਾਂ, ਤੇ ਸਰਪੰਚ ਸਾਹਿਬ ਨੂੰ ਤਾਂ ਹੁਣ ਮਿਲਿਆ ਜੀ ਮੈਂ।
ਪਹਿਲਾਂ ਤੁਸੀਂ ਕਿਹਨੂੰ ਮੰਨਦੇ ਸੀ ਸਰਪੰਚ?
ਉਹ ਸਰਪੰਚਨੀ ਨੂੰ ਜੀ।
ਜੀ, ਕਿ ਉਹ ਸਰਪੰਚ ਹੈ ਨਹੀਂ ਕਿ ਪਿੰਡ ਦੇ?
ਕੌਰ ਨੂੰ।
ਉਹ ਸਰਪੰਚ ਨਹੀਂ ਪਿੰਡ ਦੇ?
ਪਤਾ ਨਹੀਂ ਜੀ, ਉਹ ਪਹਿਲਾਂ ਜਦੋਂ ਮੈਂ ਆਉਂਦਾ ਰਿਹਾ ਉਦੋਂ ਸਾਦੇ ਰਹੇ ਪਰਿਵਾਰ, ਸਹੁਰਾ ਪਰਿਵਾਰ ਮੇਰਾ, ਵੀ ਇਹ ਸਰਪੰਚ ਨਹੀਂ ਆ, ਮੈਨੂੰ ਪਤਾ ਨਹੀਂ ਸੀਗਾ ਜੀ। ਤੇ ਬਾਅਦ ਚ ਪਤਾ ਲੱਗਾ ਵੀ ਅਜੇ ਸਰਪੰਚ ਆ ਜੀ ਇੱਥੇ ਪਿੰਡ ਦਾ ਹੁਣ।
ਮੌਜੂਦਾ ਸਰਪੰਚ ਆ।
ਹਾਂਜੀ, ਇਹ ਹੈ ਜੀ, ਮੈਨੂੰ ਹੁਣ ਬਾਅਦ ਚ ਪਤਾ ਲੱਗਾ ਜੀ, ਇਹਨੂੰ ਬਾਅਦ ਚ ਮਿਲਿਆ ਮੈਂ। ਹੁਣ 4 ਮਹੀਨੇ ਹੋ ਗਏ ਜੀ ਮੈਨੂੰ ਥਾਣੇ 'ਚ ਰੋਲਦੇ ਨੂੰ, ਚੌਥਾ ਮਹੀਨਾ ਲੱਗ ਗਿਆ। ਤੁਹਾਡੇ ਸਾਹਮਣੇ ਵੇਖ ਲਓ ਵੀ ਕਿੰਨੀ ਤਰੀਕ ਨੂੰ ਪਰਚਾ ਹੋਇਆ।
ਤੁਹਾਡੇ ਘਰ ਵਾਲੀ ਤੁਹਾਡੇ ਇੱਥੇ ਆਪਦੇ ਪੇਕੇ ਪਿੰਡ ਕਿੰਨੇ ਚਿਰ ਤੋਂ ਰਹਿ ਰਹੀ ਹੈ?
1.5 ਸਾਲ ਹੋ ਗਿਆ ਜੀ।
1.5 ਸਾਲ ਤੋਂ।
ਹਾਂਜੀ। ਤੇ ਬੇਟੀ ਦੀ ਸ਼ਾਦੀ ਇਹ ਨਹੀਂ ਪਤਾ, ਪਹਿਲਾਂ ਗੰਗਾ ਨਗਰ ਮੰਗੀ ਸੀਗੀ ਜੀ, ਰਿਕਾਰਡਿੰਗ ਮੇਰੇ ਕੋਲੇ ਪਈ ਆ। ਉੱਥੋਂ ਪਤਾ ਨਹੀਂ ਇਹਨਾਂ ਨੇ ਪੈਸੇ ਪੁੱਛੇ ਜਾਂ ਲੈਣ ਦੇਣ ਦਾ ਕੋਈ ਇਹਨਾਂ ਦਾ ਰੌਲਾ ਪੈ ਗਿਆ। ਉਸ ਤੋਂ ਬਾਅਦ ਦੇ ਵਿੱਚ ਮੇਰੀ ਸਾਲੀ ਕਰਾਉਂਦੀ ਸੀਗੀ ਜੀ ਰਿਸ਼ਤਾ, ਉਹ 12 13 ਸਾਲ ਮੁੰਡਾ ਉਮਰ ਦਾ ਵੱਡਾ ਸੀਗਾ। ਆ ਜਿੱਥੇ ਹੁਣ ਕੁੜੀ ਵਿਆਹੀ ਆ, ਕੁੜੀ 13.5 ਸਾਲਾਂ ਦੀ ਆ, ਮੁੰਡਾ 24 25 ਸਾਲਾਂ ਦਾ। ਇਹ ਤੁਸੀਂ ਆਪ ਹੀ ਵੇਖ ਸਕਦੇ ਆ ਜੀ।
ਨਹੀਂ, ਇਸ ਕੁੜੀ ਦੀ ਪਹਿਲਾਂ ਵੀ ਸ਼ਾਦੀ ਕਰਾਈ ਹੈ ਇਹਨਾਂ ਨੇ?
ਨਹੀਂ ਜੀ, ਪਹਿਲਾਂ ਸ਼ਾਦੀ ਮੰਗਣੀ ਹੋਈ ਸੀਗੀ ਜੀ।
ਨਹੀਂ, ਤੁਸੀਂ ਗੰਗਾ ਨਗਰ ਕਹਿੰਦੇ ਹੋ, ਤੁਸੀਂ ਕਹਿੰਦੇ ਸੀ ਪਹਿਲਾਂ ਮੰਗਣੀ ਹੋਈ ਸੀ ਪਹਿਲਾਂ, ਉਹਦਾ ਵਿਆਹ ਕਰਨਾ ਸੀ?
ਹਾਂਜੀ।
ਉਹਦਾ ਡਿਸਪਿਊਟ ਕਿਉਂ ਪੈ ਗਿਆ ਫਿਰ ਪਹਿਲੇ ਵਿਆਹ ਤੋਂ?
ਉਹ ਇਹਨਾਂ ਨਹੀਂ ਮੈਨੂੰ ਪਤਾ ਜੀ, ਇਹਨਾਂ ਨੇ ਦੱਸਿਆ ਹੀ ਕੁਛ ਨਹੀਂ ਮੈਨੂੰ। ਵਿਆਹ ਵੀ ਚੋਰੀ ਕੀਤਾ ਮੇਰੇ ਤੋਂ, ਰਿਕਾਰਡਿੰਗਾਂ ਮੇਰੇ ਕੋਲੇ ਪਈਆਂ ਜੀ ਇਹਨਾਂ ਦੀਆਂ, ਮੈਂ ਤੁਹਾਨੂੰ ਸੈਂਡ ਕਰ ਸਕਦਾ। ਉੱਥੇ ਜਾ
ਤੁਹਾਡੇ ਸਹੁਰੇ ਪਰਿਵਾਰ ਵਿੱਚ ਹੋਰ ਕੌਣ ਕੌਣ ਰਹਿੰਦਾ ਜੀ?
ਇੱਕ ਮੇਰੀ ਸੱਸ ਹੈ ਜੀ, ਇੱਕ ਮੇਰਾ ਸਹੁਰਾ, ਇੱਕ ਮੇਰਾ ਸਾਲਾ।
ਇਹ ਸਾਰੇ ਹੀ ਰਲੇ ਹੋਏ ਆਪਸ ਵਿੱਚ?
ਇਹ ਸਾਰੇ ਰਲੇ ਆ ਜੀ। ਬਲਜੀਤ ਠੇਕੇਦਾਰ ਸ਼ਰੇਆਮ ਇਹਨਾਂ ਦੇ ਪਿੰਡ ਆਉਂਦਾ ਰਿਹਾ, ਸ਼ਰੇਆਮ ਖਰਚਾ ਵਰਚਾ ਦੇ ਕੇ ਜਾਂਦਾ ਰਿਹਾ।
ਉਹ ਕਿੱਥੋਂ ਦਾ ਜੀ?
ਉਹ ਜਲਾਲਾਬਾਦ ਦਾ ਜੀ।
ਅੱਛਾ ਜੀ।
ਦੂਜੀ ਸਾਲੀ ਦਾ ਵੀ ਮੈਂ ਵਿਆਹ ਕੀਤਾ ਸੀਗਾ ਜੀ, 45,000 ਰੁਪਈਆ ਲੈਣਾ ਵਾ, ਪੁੱਛ ਵੀ ਸਕਦੇ ਆ।
ਕਾਹਦਾ ਲੈਣਾ ਤੁਸੀਂ ਉਹ?
ਕੁੜੀ ਤੇ ਲਾਇਆ ਸੀਗਾ ਜੀ, ਪਹਿਲਾਂ ਵਿਆਹ ਕੀਤਾ ਸੀ ਮੈਂ ਆਪਦੀ ਸਾਲੀ ਦਾ।
ਅੱਛਾ।
ਤੇ ਇਹਨਾਂ ਨੇ ਉਹ ਵੀ ਛੱਡ ਛੜਾ ਕਰ ਲਿਆ। ਫਿਰ ਮੇਰੇ ਸਾਲੇ ਦਾ ਵਿਆਹ ਕੀਤਾ ਤੇ ਮੇਰੀ ਸਾਲੇਹਾਰ ਨੂੰ ਗਲਤ ਕੰਮ 'ਚ ਪਾਉਂਦੇ ਸੀਗੇ ਤੇ ਉਹਦਾ ਵੀ ਛੱਡ ਛੜਾ ਹੋ ਗਿਆ। ਇਹ ਸਾਰਾ ਕੰਮ ਸਰਪੰਚ ਨਹੀਂ ਕਰਾਉਂਦੀ ਆ ਜੀ, ਜ਼ਿੰਮੇਵਾਰ ਵੀ ਸਰਪੰਚ ਨਹੀਂ ਆ। ਹੁਣ ਕੱਲ ਨੂੰ ਕੋਈ ਗੱਲਬਾਤ ਹੋ ਜੇ, ਮੇਰੇ ਸੱਟ ਫੇਟ ਵੱਜ ਜੇ, ਸਰਪੰਚ ਨਹੀਂ ਆ ਜੀ। ਹੁਣ ਮੇਰੀ ਬੱਚੀ, ਮੇਰੇ ਘਰ ਵਾਲੀ, ਮੇਰੀ ਸੱਸ, ਇਹਨਾਂ ਨੇ ਗਵਾਹ ਕੀਤੀ ਵੀ ਆ ਜੀ। ਉਹਨਾਂ ਨੂੰ ਕੋਈ ਮਿਲਾਉਂਦੇ ਹੀ ਨਹੀਂ ਗੇ ਜੀ, ਨਾ ਕੋਈ ਗੱਲਬਾਤ ਹੁੰਦੀ ਹੈ।
ਤੁਹਾਡੀ ਬੇਟੀ ਨਾਲ ਵੀ ਨਹੀਂ ਗੱਲਬਾਤ?
ਨਹੀਂ ਜੀ, ਮੇਰੀ ਬੇਟੀ ਨਾਲ ਵੀ ਕੋਈ ਗੱਲਬਾਤ ਨਹੀਂ ਹੁੰਦੀ।
ਹੂੰ।
ਕਿਉਂ ਉਹ ਜਿਹੜੀ ਸਰਪੰਚਨੀ ਆ ਤੁਹਾਨੂੰ ਮਿਲਣ ਕਿਉਂ ਨਹੀਂ ਦਿੰਦੀ? ਗੱਲ ਕਾਰਨ ਕੀ ਹੈ?
ਪਤਾ ਨਹੀਂ ਜੀ ਇਹਦਾ ਕਾਰਨ ਕੀ ਆ। ਪਹਿਲਾਂ ਜਦੋਂ ਅਸੀਂ ਥਾਣੇ ਇੱਕ ਦੂਜੇ ਨਾਲ ਬੋਲੇ ਆ ਜੀ, ਪਹਿਲੇ ਦਿਨ ਵੀ ਮੈਂ ਇਕੱਲਾ ਹੀ ਆਇਆ ਸੀਗਾ। ਮੈਨੂੰ ASI ਦਾ ਕਹਿੰਦਾ ਵੀ ਜਨਮ ਪੱਤਰੀ ਲੈ ਆਈ, ਪਰਚਾ ਕੱਟ ਦਿਆਂਗੇ। ਉਹਦੇ ਸਾਡੇ ਬੋਲ ਕਬੋਲ ਬਹੁਤ ਹੋਏ ਜੀ। ਉਦੋਂ ਮੁੜ ਕੇ SHO ਨੇ ਆਖਿਆ ਵੀ ਤੂੰ ਇੱਥੇ ਆ, ਪਰਚਾ ਕੱਟ ਦਿੰਦੇ। ਮੁੜ ਕੇ ਮੈਂ ਆਇਆ ਜੀ ਇੱਥੇ ਪਰਚੇ ਬਾਬਤ, ਮੁੜ ਕੇ ਪਰਚਾ ਕੱਟਿਆ ਗਿਆ ਜੀ।
ਜਿੱਦਣ ਉਹ ਮੁੰਡੇ ਵਾਲੇ ਆ,
ਤੇ ਪਰ ਇੱਥੇ ਇਹਨਾਂ ਦੇ ਜਿਹੜੇ ਨਾਲ ਆ ਜੀ, ਉਹ ਧਮਕੀਆਂ ਦਿੰਦੇ ਆ ਬੰਦੇ। ਰੇਸ਼ਮ ਸਿੰਘ ਰੇਚੀ ਜਲਾਲਾਬਾਦ ਦਾ, ਦੋ ਵਾਰੀ ਇਹਨੇ ਮੰਡੀਰ ਪਵਾਈ ਜੀ ਮੈਨੂੰ। ਢੀਠੇ ਹੋਣੀ ਇਹਨਾਂ ਦੇ ਪਿੰਡ ਦੇ ਗਵਾਹ ਜਿਹੜੇ ਮੇਰੇ ਨਾਲ ਉੱਥੇ ਲੜਨ ਗਏ 12-13 ਜਾਣੇ। ਹੁਣ ਗਾਂਹ ਤੋਂ ਕੋਈ ਸੱਟ ਫੇਟ ਵੱਜ ਗਈ ਮੇਰੇ ਤੇ ਜ਼ਿੰਮੇਵਾਰ ਸਰਪੰਚ ਨਹੀਂ ਹੈ ਜੀ, ਇਹਦਾ ਪਰਿਵਾਰ ਆ। ਆਧਾਰ ਕਾਰਡ ਵੀ ਗੁਰਪ੍ਰੀਤ ਨੇ ਬਣਵਾਇਆ, ਇਹਦੇ ਪਰਿਵਾਰ ਨੇ ਬਣਵਾਇਆ ਆਧਾਰ ਕਾਰਡ ਆ ਜਿਹੜਾ ਡੁਪਲੀਕੇਟ ਬਣਵਾਇਆ। ਰੀਜਨਲ ਦੇ ਮੈਂ ਸਾਰਾ ਕੁਝ ਪ੍ਰੂਫ ਦਿੱਤੇ ਆ ਜੀ, ਜਨਮ ਪੱਤਰੀ ਵੀ, ਸਰਟੀਫਿਕੇਟ ਵੀ, ਸਾਰਾ ਕੁਝ ਦਿੱਤਾ ਜੀ।
ਜਿਹੜੇ ਆਧਾਰ ਕਾਰਡ ਜਾਲੀ ਬਣਾਇਆ ਗਿਆ ਤੁਹਾਡੀ ਵਾਈਫ ਵੱਲੋਂ, ਕੀ ਲੱਗਦਾ ਵੀ ਉਹ ਇੰਨੇ ਜੋਗੇ ਹੈਗੇ ਸੀ ਕਿ ਇਹ ਸਾਰਾ ਸਰਪੰਚਣੀ ਦੀ ਸ਼ਹਿ ਤੇ ਹੋਇਆ ਸਾਰਾ ਕੁਝ?
ਸਰਪੰਚਣੀ ਨੇ ਸਾਰਾ ਕੁਝ, ਸਰਪੰਚਣੀ ਨੇ ਇੰਨੀ ਜੋਗੇ ਹੈ ਨਹੀਂ ਸੀਗੀ ਜੀ ਉਹ। ਨਾ ਮੇਰਾ ਪਰਿਵਾਰ ਸੀਗਾ, ਨਾ ਇਹ ਸਾਰਾ ਕੁਝ ਸਰਪੰਚਣੀ ਦੇ ਥਰੂ ਹੀ ਹੋਇਆ ਜੀ।
ਤੁਹਾਡੇ ਕਿੰਨੇ ਬੱਚੇ ਆ?
ਚਾਰ ਬੱਚੇ ਜੀ, ਇੱਕ ਲੜਕਾ, ਤਿੰਨ ਬੇਟੀਆਂ।
ਤਿੰਨ ਬੇਟੀਆਂ।
ਹਾਂਜੀ।
ਇਹ ਵੱਡੀ ਸੀ ਜਿਹੜੀ 13.5 ਸਾਲਾਂ ਦੀ ਹੈ?
ਹਾਂਜੀ, ਇਹ ਵੱਡੀ ਸੀਗੀ ਜੀ ਸਾਰਿਆਂ ਤੋਂ।
ਠੀਕ ਹੈ।
ਤੁਹਾਨੂੰ ਕਿੰਨੇ ਚਿਰ ਬਾਅਦ ਪਤਾ ਲੱਗ ਜਾਂਦਾ ਜਦੋਂ ਸ਼ਾਦੀ ਹੋਈ ਆ ਕੁੜੀ?
10 ਦਿਨਾਂ ਬਾਅਦ ਪਤਾ ਲੱਗਾ ਜੀ।
10 ਦਿਨਾਂ ਬਾਅਦ ਪਤਾ ਲੱਗ ਗਿਆ।
ਹਾਂਜੀ।
ਤੁਸੀਂ ਮੁੰਡੇ ਵਾਲਿਆਂ ਨੂੰ ਫੋਨ ਕਰਦੇ ਆ ਵੀ ਜਾ ਕੇ ਲੜਕੀ ਨੂੰ ਲਿਆਓ, ਮੇਰਾ ਫੈਸਲਾ ਹੋ ਗਿਆ ਮੇਰੇ
ਨਹੀਂ ਜੀ, ਇਹ ਮੈਂ ਫੋਨ, ਪਹਿਲਾਂ ਮੇਰੀ ਸੁਣ ਲਓ ਗੱਲ, ਮੇਰੀ ਮੁੰਡੇ ਵਾਲਿਆਂ ਨਾਲ ਕੋਈ ਗੱਲਬਾਤ ਨਹੀਂ ਹੋਈ ਸੀਗੀ। ਮੈਂ ਇਹਨਾਂ ਨੂੰ ਇਹ ਜਵਾਬ ਦਿੱਤਾ ਸੀ, ਬਾਈ ਜੀ ਜਿਹੜਾ ਸਗਨ ਪਾ ਗਿਆ ਉਹਨਾਂ ਦੇ ਘਰੇ ਜਾ ਵੜੋ, ਮੇਰਾ ਤੁਹਾਡੇ ਨਾਲ ਕੋਈ ਤਾਲੁਕਾਤ ਨਹੀਂਗਾ। ਨਾ ਹੀ ਮੈਂ ਵੇਖਣ ਗਿਆ, ਨਾ ਹੀ ਮੈਂ ਸਗਨ ਪਾਇਆ। ਉਹ ਮੇਰੇ ਆਖੇ ਹਜੇ ਵੀ ਨਹੀਂ ਲੱਗੇਗੀ। ਜਿਹੜਾ ਸਗਨ ਪਾ ਗਿਆ ਉਹਨਾਂ ਦੇ ਘਰੇ ਜਾਂਦੇ, ਮੈਨੂੰ ਪਰੇਸ਼ਾਨ ਕਰਦੇ ਸੀਗੇ। ਮੈਂ ਕਿਹਾ ਵੀ ਬਾਈ ਜੀ ਮੈਂ ਵਿਆਹ ਦੇ ਵਿੱਚ ਨਹੀਂ ਸੀਗਾ, ਜੇ ਉਹ ਤੋਰਦੇ ਆ ਤਾਂ ਤੁਸੀਂ ਲਿਆ ਸਕਦੇ ਆ। ਮੈਂ ਕਿਹਾ ਵੀ ਮੈਂ ਗੱਲ ਦੇ ਵਿੱਚੋਂ ਬਾਹਰ ਆਣਾ, ਮੈਂ ਵਿਆਹ ਦੇ ਵਿੱਚ ਸੀ, ਨਾ ਮੈਂ ਕੀਤਾ ਤੇ ਨਾ ਮੈਨੂੰ ਕਹੋ।
ਜਦੋਂ ਗੰਗਾ ਨਗਰ ਪਹਿਲਾਂ ਤੁਹਾਡੀ ਬੇਟੀ ਮੰਗੀ ਸੀ, ਉਹਦੇ ਬਾਰੇ ਤੁਹਾਨੂੰ ਪਤਾ ਲੱਗ ਗਿਆ ਸੀ?
ਉਹ ਰਿਕਾਰਡਿੰਗ ਤੇ ਪਤਾ ਲੱਗਾ ਜੀ ਸਾਰਾ ਕੁਝ।
ਅੱਛਾ, ਉਹ ਪਤਾ ਲੱਗਿਆ।
ਹਰਬੰਸ ਨੇ ਉਹਦੇ ਜਦ ਇਹਨਾਂ ਦੀ ਲੜਾਈ ਹੋਈ, ਉਹਦੇ ਹਰਬੰਸ ਨੇ ਦੱਸਿਆ ਜੀ।
ਫਿਰ ਤੁਸੀਂ ਉਦੋਂ ਨਹੀਂ ਰੋਕਣ ਦੀ ਕੋਸ਼ਿਸ਼ ਕੀਤੀ? ਦੇਖੋ, ਉਦੋਂ ਤਾਂ ਬੱਚੇ ਦੀ ਉਮਰ ਉਦੋਂ ਵੀ ਛੋਟੀ ਸੀਗੀ।
ਇਹ ਦੱਸਿਆ ਹੀ ਵਿਆਹ ਤੋਂ ਮਗਰੋਂ ਜੀ। ਮੈਡਮ ਜੀ, ਦੱਸਿਆ ਹੀ ਉਦੋਂ ਆ ਜਦੇ ਸਾਰਾ ਵਿਆਹ ਹੋ ਗਿਆ ਤੇ ਮੈਨੂੰ ਦੱਸਿਆ ਵੀ ਇਸ ਤਰ੍ਹਾਂ।
ਇਸ ਗੱਲ ਦੀ ਨਹੀਂ ਕਹਿੰਦੇ, ਗੰਗਾ ਨਗਰ ਵਾਲੀ ਜਿਹੜਾ ਜਦੋਂ ਤੁਹਾਨੂੰ ਰਿਕਾਰਡਿੰਗ ਤੇ ਪਤਾ ਲੱਗਿਆ, ਫਿਰ ਤੁਸੀਂ ਇਹਨਾਂ ਨਾਲ ਗੱਲ ਨਹੀਂ ਕੀਤੀ ਵੀ ਬੱਚੇ ਦੀ ਉਮਰ ਛੋਟੀ ਹੈ, ਵੀ ਆਪਾਂ ਹਜੇ ਨਹੀਂ ਵਿਆਹ ਕਰਨਾ?
ਮੈਡਮ ਜੀ, ਗੰਗਾ ਨਗਰ ਵਾਲੀ ਗੱਲ ਨਾ ਉਦੋਂ ਹੀ ਨਿਕਲੀ ਹੈ ਜਦੇ ਇਹਨਾਂ ਨੇ ਵਿਆਹ ਦਾ ਦੱਸਿਆ ਵੀ ਜਿਵੇਂ ਹੁਣ ਮੈਂ ਕਹਦੇ ਵੀ ਇਸ ਤਰ੍ਹਾਂ ਕਰਕੇ ਕੁੜੀ ਇੱਥੇ ਮੰਗੀ ਸੀ, ਇੱਥੇ ਮੰਗੀ ਸੀ, ਉਦੋਂ ਹੀ ਪਤਾ ਲੱਗਾ ਜਦੇ ਮੈਨੂੰ ਵਿਆਹ ਦਾ ਦੱਸਿਆ ਜੀ ਇਹਨਾਂ ਨੇ।
ਅੱਛਾ, ਵਿਆਹ ਦਾ ਦੱਸਿਆ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਤੁਸੀਂ ਇੱਥੋਂ ਦੇ ਮੌਜੂਦਾ ਸਰਪੰਚ ਹੋ, ਤੁਹਾਡੇ ਹੁਣ ਗੱਲ ਸਾਹਮਣੇ ਆਉਂਦੀ ਹੈ ਵੀ ਤੁਹਾਡੇ ਇੱਥੋਂ ਦੇ ਜਿਹੜੇ ਸਾਬਕਾ ਸਰਪੰਚ ਸੀ, ਉਹਨਾਂ ਨੇ ਜਿਹੜਾ ਹੈਗਾ ਐਡਾ ਮਾਹੌਲ ਜਿਹੜਾ ਖਰਾਬ ਕੀਤਾ ਹੋਇਆ ਪਿੰਡ ਦੇ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਪਹਿਲੀ ਗੱਲ ਤਾਂ ਜੀ ਉਹ ਸਾਬਕਾ ਸਰਪੰਚ ਹੈ ਨਹੀਂਗੇ ਜੀ, ਉਹ ਐਸਸੀ ਸੀਟ ਸੀਗੀ, ਉਹ ਜਰਨਲ ਧੱਕੇ ਨਾਲ ਸਰਪੰਚੀ ਕਰ ਗਏ ਜੀ। ਠੀਕ ਹੈ ਜੀ। ਜਿਹੜੀ ਰਹੀ ਆ ਵਿਆਹ ਦੀ ਗੱਲ ਜੀ, ਉਹ ਉਹਨਾਂ ਨੇ ਆਧਾਰ ਕਾਰਡ ਨਕਲੀ ਬਣਵਾਇਆ ਜੀ ਉਹਨਾਂ ਦਾ, ਉਹੀ ਆਧਾਰ ਕਾਰਡ ਮੈਨੂੰ ਉਹਨਾਂ ਨੇ ਸੈਂਡ ਕੀਤਾ ਜੀ। ਉਹ ਵਿਆਹ ਮੈਂ ਰੋਕਿਆ ਵੀ ਆ। ਉਹ ਵਿਆਹ ਰੋਕਣ ਲਈ ਮੈਂ ਉਸ ਦਿਨ ਥੋੜ੍ਹਾ ਜਿਹਾ ਬਾਹਰ ਸੀਗਾ, ਮੈਂ ਕਿਸੇ ਨੂੰ ਉਹ ਵਿਆਹ ਰੋਕਣ ਲਈ ਭੇਜਿਆ, ਪਰ ਉਹਨਾਂ ਨੇ ਮੈਨੂੰ ਉਹ ਆਧਾਰ ਕਾਰਡ ਸੈਂਡ ਕਰਤਾ ਜੀ। ਉਹ ਜਦੋਂ ਆਧਾਰ ਕਾਰਡ ਸੈਂਡ ਕੀਤਾ, ਮੈਂ ਵੀ ਉਹ ਆਧਾਰ ਕਾਰਡ ਵੇਖ ਕੇ ਮੈਂ ਚੁੱਪ ਕਰ ਗਿਆ ਜੀ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਮੈਂ ਦੇਖਿਆ ਜੀ, ਆ ਵੀਡੀਓ ਵਾਹਵਾ ਵਾਇਰਲ ਹੋਣ ਲੱਗ ਗਈ ਜੀ।
ਤੇ ਜਦੋਂ ਮੈਂ ਦੇਖਿਆ ਕਿ ਇਹ ਮੈਟਰ ਕੀ ਆ, ਫਿਰ ਮੈਨੂੰ ਫੋਨ ਵਗੈਰਾ ਆਉਣ ਲੱਗ ਗਏ ਕਿ ਪਿੰਡ ਦੀ ਮੌਜੂਦਾ ਪੰਚਾਇਤ ਨੂੰ ਪਤਾ ਹੀ ਨਹੀਂਗਾ ਕਿ ਇਹ ਪੁਰਾਣੇ ਸਰਪੰਚਾਂ ਕੋਲ ਹੀ ਜਾਈ ਜਾਂਦੇ ਆ। ਫਿਰ ਮੇਰਾ ਇਹਨਾਂ ਨਾਲ ਰਾਬਤਾ ਹੋਇਆ ਜੀ, ਫਿਰ ਮੈਂ ਇਹਨਾਂ ਨੂੰ ਮਿਲਿਆ ਤੇ ਫਿਰ ਮੈਂ ਪੁੱਛਿਆ, ਮੈਂ ਕਿਹਾ ਕੀ ਗੱਲਬਾਤ ਆ। ਜਦੋਂ ਮੈਨੂੰ ਹੁਣ ਮੈਟਰ ਦਾ ਪਤਾ ਲੱਗਿਆ ਜੀ, ਕਿਉਂਕਿ ਇਹ ਸਾਰੀ ਮਿਲੀ ਭੁਗਤ ਜੀ ਉਹ ਸਰਪੰਚਨੀ ਤੇ ਉਹਦੇ ਪਰਿਵਾਰ ਦੀ ਆ ਜੀ, ਕਿਉਂਕਿ ਉਹਨਾਂ ਨੇ ਹੀ ਆਧਾਰ ਕਾਰਡ ਵਗੈਰਾ ਬਣਵਾਇਆ ਜੀ ਉਹਨਾਂ ਦਾ, ਉਹਨਾਂ ਨੇ ਹੀ ਕੋਈ ਪੈਸੇ ਪੂਸੇ ਦਾ ਲਾਲਚ ਕੀਤਾ ਜੀ। ਸਾਨੂੰ ਤਾਂ ਇਹ ਚੀਜ਼ ਦਾ ਪਤਾ ਹੀ ਨਹੀਂ ਜੀ, ਸਾਡੀ ਮੌਜੂਦਾ ਪੰਚਾਇਤ ਨੂੰ ਨਾ ਇਹ ਮੈਟਰ ਦਾ ਪਤਾ ਜੀ।
ਜੀ ਜੀ ਸਰਪੰਚ ਸਾਹਿਬ, ਜਿਹੜੇ ਭੋਲੇ ਭਾਲੇ ਲੋਕਾਂ ਨਾਲ ਠੱਗੀ ਵੱਜਦੀ ਆ, ਮੰਨ ਲਾ ਵੀ ਉਹਨਾਂ ਨੇ ਤਾਂ ਆਧਾਰ ਕਾਰਡ ਵੇਖ ਕੇ ਮੈਰਿਜ ਕਰਾਈ ਆ, ਮੁੰਡਿਆਂ ਦਾ ਕੋਈ ਕਸੂਰ ਨਹੀਂ ਨਾ?
ਹਾਂਜੀ। ਨਾ ਜੀ ਨਾ।
ਮੁੰਡਿਆਂ ਦਾ ਕੋਈ ਕਸੂਰ ਨਹੀਂ। ਤੁਸੀਂ ਖੁਦ ਕਹਿੰਦੇ ਆ ਵੀ ਮੈਨੂੰ ਆਧਾਰ ਕਾਰਡ ਪਾਇਆ, ਉਹਦੇ ਤੇ ਉਮਰ ਕਿੰਨੀ ਲਿਖੀ ਹੋਈ ਸੀ?
ਹਾਂਜੀ ਹਾਂਜੀ। ਉਹਦੇ ਤੇ ਜੀ 19 ਸਾਲ ਉਮਰ ਬਣਦੀ ਆ ਜੀ ਇਹਨਾਂ ਦੀ, ਤੇ ਜਿਹੜਾ ਮੁੰਡੇ ਵਾਲਿਆਂ ਨੂੰ ਉਹੀ ਆਧਾਰ ਕਾਰਡ ਮੁੰਡੇ ਵਾਲਿਆਂ ਨੂੰ ਵਿਖਾਇਆ ਜੀ, ਤੇ ਉਹ ਇਸ ਕਰਕੇ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ ਗਾ ਜੀ।
ਉਹ ਹੁਣ ਕਾਰਵਾਈ ਪੁਲਿਸ ਮੁੰਡੇ ਵਾਲੇ ਦੇ ਕਰ ਰਹੀ ਹੈ ਵੀ ਤੁਸੀਂ ਕਿਉਂ ਕਰਾਇਆ, ਪਰ ਸਾਰੀ ਕਾਰਵਾਈ ਤਾਂ ਜਿੰਨਾ ਬੰਦੇ ਨੇ ਪੂਰਾ ਗੈਂਗ ਸੀ, ਸਾਰਾ ਬਣਿਆ ਹੋਇਆ ਗਰੋਹ ਸੀ, ਕਾਰਵਾਈ ਤਾਂ ਉਹਨਾਂ ਤੇ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਸਾਰਾ ਪਲਾਨ ਬਣਾਇਆ।
ਹਾਂਜੀ ਹਾਂਜੀ
ਇਹ ਪਲਾਨ ਲੀਕਿਆ, ਆਪਾਂ ਆਧਾਰ ਕਾਰਡ ਬਣਾਈਏ, ਉਦੋਂ ਬਾਅਦ ਕਿਸੇ ਨੂੰ ਜਾਲ 'ਚ ਫਸਾਵਾਂਗੇ, ਉਹ ਤੋਂ ਪੈਸੇ ਲਵਾਂਗੇ, ਫਿਰ ਕਾਰਵਾਈ ਤਾਂ ਸਾਰੇ ਤੁਸੀਂ ਉਹਨਾਂ ਤੇ ਕਿਉਂ ਨਹੀਂ ਕਰਾ ਰਹੇ?
ਹਾਂਜੀ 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 ਹਾਂਜੀ। ਇਹ ਹੀ ਹੁਣ ਮੇਰੇ ਕੋਲ ਸਾਹਮਣੇ ਮੈਟਰ ਆਇਆ ਜੀ। ਹੁਣ ਉਹਨਾਂ ਤੇ ਜਿਹੜੇ ਇਹਦੇ ਵਿੱਚ ਇਨਵੋਲਵ ਆ ਜੀ, ਉਹਨਾਂ ਤੇ ਬਣਦੀ ਕਾਰਵਾਈ ਕਰਵਾਈ ਜਾਊਗੀ। ਸਾਰੀ ਪਿੰਡ ਵਾਸੀ ਤੇ ਸਾਰੀ ਪੰਚਾਇਤ ਮੌਜੂਦ ਆ ਜੀ, ਤੇ ਉਹਨਾਂ ਤੇ ਹੁਣ ਜਿਹੜੀ ਬਣਦੀ ਕਾਰਵਾਈ ਉਹ ਇਹ ਜ਼ਰੂਰ ਕਰਵਾਵਾਂਗੇ ਜੀ।
ਕੋਈ ਇਹਦੇ ਸਬੰਧ 'ਚ ਤੁਹਾਡੀ ਪ੍ਰਸ਼ਾਸਨ ਨਾਲ ਗੱਲ ਹੋਈ, SHO ਸਾਹਿਬ ਨਾਲ ਗੱਲ ਹੋਈ?
ਹਾਂਜੀ ਹਾਂਜੀ ਹਾਂਜੀ। ਅਸੀਂ ਕਿਹਾ ਪ੍ਰਸ਼ਾਸਨ ਨੇ ਸਾਡਾ ਪੂਰਾ ਸਾਥ ਦੇ ਰਹੀ ਹੈ ਜੀ। ਉਹ ਕਹਿੰਦੇ ਜਿਹੜੇ ਇਹਨਾਂ ਵਿੱਚ ਦੋਸ਼ੀ ਆ ਉਹਨਾਂ ਦੇ ਪਰਚੇ ਕੱਟੇ ਜਾਣ ਜੀ ਤੇ ਇਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਮਿਲੇ ਜੀ। ਪ੍ਰਸ਼ਾਸਨ ਸਾਡਾ ਮਦਦ ਕਰਦੀ ਪਈ ਹੈ ਜੀ।
ਕੀ ਤੁਸੀਂ ਮੰਨਦੇ ਹੋ ਵੀ ਜਿਹੜਾ ਪਰਿਵਾਰ ਲੜਕੀ ਨੂੰ ਵਿਆਹੁਣ ਆਇਆ ਸੀ ਉਹਨਾਂ ਦਾ ਕਸੂਰ ਹੈਗਾ ਇਹਦੇ 'ਚ?
ਨਹੀਂ ਜੀ, ਉਹਨਾਂ ਦਾ ਕਸੂਰ ਨਹੀਂ ਗਾ ਜੀ।
ਜੇਕਰ ਉਹਨਾਂ ਦਾ ਕਸੂਰ ਨਹੀਂ ਤਾਂ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਬਾਰ-ਬਾਰ ਉਹਨਾਂ ਦੇ ਘਰੇ ਗੇੜੇ ਮਾਰ ਰਿਹਾ, ਉਹਨਾਂ ਨੂੰ ਕਿਉਂ ਜਾ ਰਿਹਾ ਫਿਰ ਜੇ ਉਹਨਾਂ ਦਾ ਕਸੂਰ ਨਹੀਂ ਤਾਂ?
ਉਹ ਤਾਂ ਜੀ ਹੁਣ ਉਹ ਜਦੋਂ ਸਾਹਮਣੇ ਆਉਣਗੇ ਤਾਂ ਪਤਾ ਲੱਗੂਗਾ ਜੀ, ਕਿਉਂਕਿ ਉਹਨਾਂ ਨੇ ਉਹ ਵੀ ਹੁਣ ਦੱਸਣਗੇ ਕਿ ਉਹਨਾਂ ਨੂੰ ਕਿਸ ਬੇਸ ਤੇ ਜਾ ਰਹੀ ਆ। ਜੇ ਉਹਨਾਂ ਨੂੰ ਪਤਾ ਸੀ ਆਧਾਰ ਕਾਰਡ ਉਹਨਾਂ ਕੋਲ ਜਾਲੀ ਸੀ ਤਾਂ ਆਪਦੇ ਸਬੂਤ ਪੇਸ਼ ਕਰਨ ਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇਹ ਗੱਲ ਕਰਦਾ ਸੀਗਾ ਜੀ ਵੀ ਕੋਈ ਵੀ ਰਿਸ਼ਤਾ ਕਰਦਾ ਜਾਂ ਕਿ ਕਿਸ ਤਰ੍ਹਾਂ ਦੀ ਵੀ ਗੱਲਬਾਤ ਹੁੰਦੀ, ਅਗਲਾ ਪੁੱਛ ਦੱਸ ਤਾਂ ਕਰਦਾ ਹੀ ਹੈ, ਕਰਦਾ ਕਿ ਨਹੀਂ? ਫਿਰ ਇਹਨਾਂ ਨੇ ਅੱਖਾਂ ਮੀਚ ਕੇ ਹੀ ਰਿਸ਼ਤਾ ਲੈ ਲਿਆ। ਮੁੜ ਕੇ ਹੁਣ ਤੁਸੀਂ ਮੇਰੀ ਇੱਕ ਗੱਲ ਸੁਣੋ, ਬਾਅਦ ਚ ਕਿਵੇਂ ਪਤਾ ਲੱਗ ਗਿਆ ਵੀ ਇਸ ਤਰ੍ਹਾਂ ਕਰਕੇ ਕੁੜੀ ਦਾ ਪਿਓ ਉੱਥੇ ਆ ਮੇਰੇ ਮਗਰ ਗਏ? ਪਹਿਲਾਂ ਇਹਨਾਂ ਨੂੰ ਚਾਹੀਦਾ ਹੀ ਪੁੱਛ ਦੱਸ ਕਰਨੀ ਮੁੰਡੇ ਵਾਲਿਆਂ ਨੂੰ। ਇਹ ਗੱਲ ਕਰ।
ਉਹ ਤਾਂ ਕਹਿੰਦੇ ਸੀ ਵੀ ਜਦੋਂ ਸਾਨੂੰ ਮਰਿਆ ਹੀ ਸਾਬਤ ਦੱਸਤਾ, ਫਿਰ ਉਹਦੀ ਕੀ ਪੁੱਛ ਗਿੱਛ ਹੋਊਗੀ?
ਨਹੀਂ ਜੀ, ਇੱਕ ਮਿੰਟ ਮੇਰੀ ਸੁਣੋ ਗੱਲ। ਜਦੋਂ ਮਰਿਆ ਸਾਬਤ ਕਰਤਾ, ਅਕਸਰ ਇਹ ਪੁੱਛਦੇ ਤਾਂ ਸਹੀ ਵੀ ਇਸ ਤਰ੍ਹਾਂ ਕਰਕੇ ਕੁੜੀ ਦਾ ਮਾਂ ਪਿਓ ਕਿੱਥੇ ਆ, ਉਹਦਾ ਦਾਦਾ ਕਿੱਥੇ ਆ, ਜਾਂ ਭੂਆ ਹੈਗੀ ਕੋਈ ਕਿ ਨਹੀਂ। ਇਹਨਾਂ ਨੇ ਕਿਸੇ ਨੂੰ ਨਹੀਂ ਸੱਦਿਆ। ਚੱਲ ਮੈਨੂੰ ਤਾਂ ਮਰਿਆ ਸਾਬਤ ਕਰਤਾ, ਤੇ ਕੁੜੀ ਦੀਆਂ ਭੂਆ ਤਾਂ ਹੈਗੀਆਂ ਸੀਗੀਆਂ, ਕਿ ਸਾਰਾ ਪਰਿਵਾਰ ਹੀ ਮਾਰਤਾ ਸੀਗਾ ਜੀ ਇਹਨੇ। ਮੈਂ ਇਹ ਗੱਲ ਕਰਦਾ ਪੁੱਛਦਾ ਜ਼ਰੂਰੀ ਸੀਗੀ ਜੀ। ਇਹਦੇ ਵਿੱਚ ਗੁਨਾਹਗਾਰ ਮੁੰਡੇ ਵਾਲੇ ਵੀ ਆ। ਮੈਂ ਤਾਂ ਇਹ ਗੱਲ ਕਹਿੰਦਾ ਜੀ, ਜਿਹੜੇ ਬੰਦੇ ਆ ਇਹ ਗੱਲ ਦੇ ਵਿੱਚ ਕਸੂਰਵਾਰ ਆ, ਸਾਰਿਆਂ ਤੇ ਪਰਚਾ ਹੋਵੇ।
ਮੈਂ ਤਾਂ ਕਹੇ ਨੂੰ ਨਹੀਂ ਕਹਿੰਦਾ।
ਕਾਰਵਾਈ ਸਾਰੇ ਤੇ ਹੋਣੀ ਚਾਹੀਦੀ ਆ।
ਹਾਂਜੀ।
ਥੱਲੇ ਤੋਂ ਲੈ ਕੇ ਜਿਨ੍ਹਾਂ ਨੇ ਆਧਾਰ ਕਾਰਡ ਬਣਾਇਆ, ਜਿਹੜੇ ਬਣਵਾਇਆ ਵਿੱਚ ਸੀ, ਉਹਨਾਂ ਦੇ ਸਾਰੇ ਤੇ ਕਾਰਵਾਈ ਹੋਣੀ ਚਾਹੀਦੀ ਆ।
ਹਾਂਜੀ, ਇਹਨਾਂ ਦੇ ਪਰਚਾ ਹੋਣਾ ਚਾਹੀਦਾ ਜੀ ਸਾਰਿਆਂ ਤੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਇਹੀ ਆ ਜੀ, ਇਹਨਾਂ ਦੇ ਪਰਚਾ ਕਰੋ। ਮੈਨੂੰ 4 ਮਹੀਨੇ ਹੋ ਗਏ ਰੋਲਦੇ ਨੂੰ। ਤੁਸੀਂ ਦਰਖਾਸਤ ਵੇਖ ਲਓ ਕਿੰਨੀ 29 ਤਰੀਕ ਨੂੰ ਦਿੱਤੀ, ਨਵਾਂ ਸਾਲ ਚੜ੍ਹਨ ਤੋਂ ਪਹਿਲਾਂ ਦੀ, ਤੇ ਆਹ ਵੇਖ ਲਓ ਜੀ, ਹੁਣ 4 ਮਹੀਨੇ ਹੋ ਚੱਲੇ, ਹੁਣ ਪਰਚਾ ਹੋਇਆ, ਜਮਾ ਗੋਡੀਆਂ ਲੱਗ ਗਏ।
ਇਹ ਪਰਚਾ ਕਿਹਦੇ ਤੇ ਹੋ ਗਿਆ ਹੁਣ?
ਅੱਜ ਆਹ ਸਰਬੀ ਉਹਨਾਂ ਤੇ ਜੀ, ਮੇਰੇ ਸਹੁਰਿਆਂ ਤੇ।
ਪਰਚਾ ਹੋ ਗਿਆ ਸਰਪੰਚ ਸਾਹਿਬ ਇਹਨਾਂ ਦੇ?
ਹਾਂਜੀ।
ਕਿੱਦਣ ਹੋਇਆ?
ਇਹਨਾਂ ਦੇ ਪਰਸੋਂ ਹੋਇਆ ਜੀ।
ਜੀ।
ਹਾਂਜੀ।
ਇਹ ਕਿਹਦੇ ਵੱਲੋਂ ਕਰਾਇਆ ਗਿਆ ਪਰਚਾ?
ਇਹ ਕੁੜੀ ਦੇ ਪਿਓ ਵੱਲੋਂ ਜੀ।
ਕੁੜੀ ਦੇ ਪਿਓ ਵੱਲੋਂ ਪਰਚਾ ਕਰਾਇਆ ਗਿਆ।
ਹਾਂਜੀ।
ਵੀ ਆਧਾਰ ਕਾਰਡ ਗਲਤ ਬਣਾਇਆ, ਇਸ ਬੇਸ ਤੇ ਹੋਇਆ?
ਹਾਂਜੀ, ਇੱਕ ਉਹ
ਇੱਕ ਨਾਬਾਲਗ ਸੀ।
ਨਾਬਾਲਕ ਲੜਕੀ ਦਾ ਆਧਾਰ ਕਾਰਡ ਡੁਪਲੀਕੇਟ ਬਣਾ ਕੇ ਜੀ, ਉਹਦੀ ਸ਼ਾਦੀ ਕਰਕੇ ਉਸ ਬੇਸ ਤੇ ਉਹਨਾਂ ਦੇ 420 ਦਾ ਹੀ ਪਰਚਾ।
420 ਦਾ ਪਰਚਾ ਹੋਇਆ।
ਹਾਂਜੀ।
ਇਹ ਪਰਚੇ 'ਚ ਕਿੰਨੇ ਬੰਦੇ, ਬੁੜੀਆਂ ਜਿਹੜੇ 'ਚ ਸ਼ਾਮਲ ਹੈ?
ਇਹਦੇ ਵਿੱਚ ਜੀ ਕਹਿਣ ਦਾ ਭਾਵ ਇੱਕ ਤਾਂ ਜੀ ਕੁੜੀ ਦਾ ਪਰਿਵਾਰ ਜੀ, ਸਰਪੰਚਨੀ ਜੀ, ਜਿਹੜੇ ਹੋਰ ਉਹਨਾਂ ਦੇ ਨਾਲ ਜੀ ਮਿਲੇ ਆ, ਉਹਨਾਂ ਸਾਰਿਆਂ ਤੇ ਹੀ, ਜਿਹੜੇ ਰਹਿੰਦੇ ਜੀ ਉਹਨਾਂ ਤੇ ਵੀ ਪਰਚਾ ਹੋਣਾ ਚਾਹੀਦਾ ਜੀ। ਆਪਾਂ ਤਾਂ ਇਹੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਜੀ।
ਜੀ, ਕੀ ਲੱਗਦਾ ਵੀ ਇਹਦੇ ਨਾਲ ਪਿੰਡ ਦਾ ਵੀ ਮਾਹੌਲ ਖਰਾਬ ਹੁੰਦਾ ਜਦੋਂ ਇਹੋ ਜਿਹੀਆਂ ਸੋਸ਼ਲ ਮੀਡੀਆ ਤੇ ਖਬਰਾਂ ਚੱਲ ਰਹੀਆਂ?
ਇਹ ਬਿਲਕੁਲ ਜੀ, ਕਿਉਂਕਿ ਦੇਖੋ ਮੈਂ ਇੱਕ ਨਾ ਹੀ ਗਰੀਬ ਪਰਿਵਾਰ ਦਾ ਮੁੰਡਾ ਜੀ, ਠੀਕ ਹੈ, ਇਹਨਾਂ ਦੇ ਪਹਿਲਾਂ ਵੀ ਪਰਚੇ ਚੱਲਦੇ ਜੀ, ਸਰਪੰਚਨੀ ਤੇ ਵੀ ਤੇ ਜਸਪ੍ਰੀਤ ਜੱਸੇ ਤੇ ਵੀ ਜੀ, ਠੀਕ ਹੈ ਜੀ, ਕਿਉਂਕਿ ਇਹਨਾਂ ਨੇ ਪਿੰਡ ਦੇ ਵਿੱਚ ਬਹੁਤ ਘਪਲੇਬਾਜ਼ੀਆਂ ਕੀਤੀਆਂ ਹੋਈਆਂ ਵਾ। ਮੈਂ RTI ਪਾਈ ਹੋਈ ਆ। ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਕਿ ਮੇਰੇ ਪਿੰਡ ਦੀ ਜਾਂਚ ਕਰਾਈ ਜਾਵੇ ਜੀ, ਕਿਉਂਕਿ ਮੇਰੇ ਪਿੰਡ ਦੇ ਵਿੱਚ ਆ ਛੱਪੜ ਤੁਹਾਨੂੰ ਮੈਂ ਦਿਖਾ ਦਿੰਦਾ ਜੀ। ਇਹ ਕਹਿ ਰਹੇ ਆ ਕਿ ਛੱਪੜ ਦੀ ਮਿੱਟੀ ਜਿਹੜੀ ਆ ਜੋ ਵੀ ਆ ਅਸੀਂ ਗਲੀਆਂ ਦੇ ਵਿੱਚ ਪਾਈ ਹੋਈ ਆ, ਤੇ ਉਹੀ ਮੈਂ ਗਲੀਆਂ ਤੇ ਛੱਪੜ ਦੀ ਮਿੱਟੀ ਦਾ ਮੈਂ ਸੈਂਪਲ ਚੈੱਕ ਕਰਵਾਉਣਾ ਜੀ, ਕਿਉਂਕਿ ਇਹਨਾਂ ਨੇ ਰਾਤਾਂ ਨੂੰ JCB ਚਲਾ ਕੇ ਗਲੀਆਂ ਦੇ ਵਿੱਚ ਮਿੱਟੀ ਪਾਈ ਗਈ ਆ ਜੀ, ਉਹਨਾਂ ਤੋਂ ਪੈਸੇ ਵਸੂਲ ਕੀਤੇ ਗਏ ਆ ਜੀ। ਫਿਰ ਇਹਨਾਂ ਨੇ ਕੀ ਕੀਤਾ, ਗੇਟ ਆਈ ਆਰਮੀ ਦਾ ਬਣਿਆ ਹੋਇਆ, ਉਹਦੇ ਤੇ ਲੱਖ 1.5 ਲੱਖ ਰੁਪਈਆ ਲੱਗਾ ਜੀ, ਬਾਕੀ ਇਹ ਖਾ ਗਏ ਆ ਜੀ। ਉਹਦੀ ਵੀ ਮੈਂ ਜਾਂਚ ਕਰਵਾਉਣੀ ਚਾਹੁੰਦਾ ਜੀ। ਇੱਕ ਛੱਪੜ ਆਈ ਸਕੂਲ ਦੇ ਉੱਪਰ, ਉਹਦੇ ਉੱਪਰ ਕਹਿੰਦੇ ਜੀ ਅਸੀਂ ਸੋਲਰ ਸਿਸਟਮ ਲਗਵਾਇਆ ਹੋਇਆ। ਉਹ ਜਦੋਂ ਮੈਂ ਪਤਾ ਕੀਤਾ, ਇਹ ਕਹਿੰਦੇ ਚੋਰੀ ਹੋ ਗਿਆ ਜੀ, ਪਰ ਉੱਥੇ ਲੱਗਿਆ ਹੀ ਕੁਛ ਨਹੀਂ ਆ। ਮੇਰੇ ਸਾਰੇ ਪਿੰਡ ਵਾਸੀ ਖੜੇ ਆ ਜੀ, ਸਾਰਿਆਂ ਨੂੰ ਪਤਾ ਹੀ ਪਿੰਡ ਦੇ ਵਿੱਚ ਕੰਮ ਹੀ ਕੋਈ ਨਹੀਂ ਹੋਇਆ ਜੀ।
ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਸਾਡੇ ਜਿਹੜਾ ਪਿੰਡ ਦੇ ਵਿੱਚ ਇਹ ਰਿਵਾਜ ਚਲਾਇਆ, ਸਾਡੇ ਪਿੰਡ ਦੀ ਸਰਪੰਚਨੀ ਨੇ ਚਲਾਇਆ। ਇੱਕ ਦੂਜੇ ਦੀ ਲੜਕੀ ਦੇ ਨਾਲ ਜੋ ਬੱਚੇ ਚੱਲ ਗਲਤੀ ਕਰ ਜਾਂਦੇ ਆ, ਪਿੰਡ ਨੂੰ ਤਾਂ ਸੰਭਾਲਣਾ ਚਾਹੀਦਾ ਨਾ, ਮੁੱਖ ਕਾਸ ਤੋਂ ਮਿਣਿਆ ਜਾਂਦਾ। ਇਹ ਜਨਾਨੀ ਨੇ ਸਾਡਾ ਪਿੰਡ ਪੈਸਿਆਂ ਦੇ ਵਿੱਚ ਖਰੀਦ ਲਿਆ। ਜਿਹਦੀ ਵੀ ਬੱਚੀ ਛੋਟੀ ਜਿਹੀ ਜਾਂਦੀ ਹੈ ਨਾ, ਚਲੋ ਜੀ ਆਨੰਦ ਕਾਰਜ ਕਰਵਾ ਦਿਓ ਉਹਦੇ ਨਾਲ, ਹੇਰਾਫੇਰੀ ਕਰਵਾ ਦਿੰਦੀ, ਰਾਤ ਦੀ ਜੰਮੀ ਦਾ ਵੀ ਇਹ ਤਿਆਰ ਕਰ ਦਿੰਦੀ ਆ ਕੰਮ।
ਕਾਨੂੰਨਾਂ ਤੋਂ ਬਾਹਰ ਹੋ ਕੇ ਕੰਮ
ਕਾਨੂੰਨਾਂ ਤੋਂ ਬਾਹਰ ਕਰਦੀ ਹੈ। ਇਹਨਾਂ ਨੇ ਰੱਖਿਆ ਪੈਸਾ ਮੁੱਖ, ਤੇ ਜਿਹੜੇ ਮਾਂ ਪਿਓ ਨੂੰ ਇਹ ਦਬਕਾ ਮਾਰਦੀ ਹੈ ਤੇ ਕਰ ਲੈਂਦੀ ਹੈ ਕਾਬੂ।
ਪਹਿਲੀ ਗੱਲ ਤਾਂ ਮੈਂ ਤਾਂ ਇਹ ਗੌਰਮੈਂਟ ਨੂੰ ਇਹ ਕਹਿਣਾ ਚਾਹੁੰਦੀ ਆ ਵੀ ਇੱਕ ਤਾਂ ਇਹਨੇ ਨੰਬਰ ਪਲੇਟਾਂ ਲਾਈਆਂ ਵਾਂ ਆਪਦੀ ਗੱਡੀ ਤੇ, ਉਹ ਵੀ ਇਹ ਗਲਤ ਹੈ। ਇੱਕ ਇਹਨੇ ਜਿਹੜਾ ਟੂ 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 ਲਾਇਆ, ਉਹ ਕਹਿੰਦੇ ਨੇ ਆ ਗਈ ਮਨਿੰਦਰ ਕੌਰ, ਆ ਗਈ ਸਰਪੰਚ ਨਹੀਂ। ਸਾਡੇ ਪਾਈ ਪਤਾ ਨਹੀਂ ਲੋਕਾਂ ਦੇ ਭਾਂਡੇ ਪਾਏ ਵੇ ਆ ਬੋਰੀ ਦੇ ਵਿੱਚ, ਮੈਂਟਲ ਆਉਂਦੇ ਆ, ਮੈਂਬਰ ਨਹੀਂ ਆ ਗਈ, ਸਰਪੰਚ ਨਹੀਂ ਆ ਗਈ। ਐ ਕਾਵਾਂ ਵਾਂਗੂ ਚੱਲ ਜੇ ਜਿਵੇਂ ਕਰੰਗ ਤੇ ਡੱਗਦੇ ਆ ਨਾ ਗਰੰਜਾ, ਐ ਡੰਗਦੇ ਉਹਨੂੰ ਵੇਖ ਕੇ। ਪਤਾ ਨਹੀਂ ਡਰਾ ਪਾਇਆ ਵਾ, ਰੱਬ ਜਾਣੇ ਕੀ ਕਹਾਣੀ ਹੈ। ਤੇ ਸਾਡੇ ਇਹਨੇ ਪਿੰਡ ਨੂੰ ਕਰਤਾ ਖਰਾਬ, ਗਰੀਬਾਂ ਦੀਆਂ ਧੀਆਂ ਨੂੰ। ਇਹਨੇ ਮੁੱਲ ਕੀਤਾ ਸਾਰੇ ਇਸ ਕੰਮ ਦਾ। ਪਰ ਇਹ ਲੜਕੀ ਸਾਡੀ ਹੈ ਜਿਹੜੀ, ਸਾਨੂੰ ਪਤਾ ਹੈ ਇਹਨੇ ਗਵਾਹ ਕੀਤੀ ਹੈ ਉਹ ਕੁੜੀ, ਕਿਉਂਕਿ ਹਾਂ 13 ਸਾਲ ਦੀ, ਇਹ ਸਾਨੂੰ ਪਤਾ ਸਾਡਾ ਇਹ ਜਵਾਈ ਭਾਈ ਆ।
ਜਿਹੜੀ ਕੁੜੀ 13 ਸਾਲ ਦੀ ਬੱਚੀ ਦਾ ਵਿਆਹ ਹੋਇਆ, ਉਹਨੂੰ ਗਵਾਹ ਕੀਤਾ ਹੋਇਆ।
ਉਹ ਲੜਕੀ ਹੈਗੀ ਆ, ਨਨਾਣ ਲੱਗਦੀ ਆ ਮੇਰੀ, ਉਹ ਲੜਕੀ ਬਿਲਕੁਲ ਉਹ ਬੰਦੇ ਨਾਲ ਮਾੜੀ ਸੀ, ਸਾਨੂੰ ਵੀ ਪਤਾ ਸੀ ਮਾੜੀ, ਹਾਂ ਮਾੜੀ ਆ, ਸਾਨੂੰ ਪਤਾ ਹੈ।
ਇਹਨਾਂ ਦੇ ਘਰ ਵਾਲੀ।
ਪਰ ਸਾਡਾ ਚਾਚਾ ਚਾਚੀ ਵੀ ਗਲਤ ਹੋ ਗਈ, ਚਾਚੇ ਦੀ ਉੱਥੇ ਕੋਈ ਵਾਹ ਨਹੀਂ ਚੱਲਦੀ, ਜਨਾਨੀਆਂ ਕਾਬਜ ਹੈ। ਇਹ ਮਨਿੰਦਰ ਕੌਰ ਦੇ ਸਾਗਰ ਵਾਲੀਆਂ ਵਾਂ ਸੀਗੀਆਂ। ਮਨਿੰਦਰ ਕੌਰ ਇਹਨਾਂ ਦਾ ਹੋਟਲ ਚਲਾਇਆ ਵਾ ਇਸ ਕੰਮ ਦਾ। ਹੋਰ ਕੋਈ ਇਸ ਤਰ੍ਹਾਂ ਪੜਦੇ ਛੱਡਦੇ ਨਾ ਨਹੀਂ, ਲੋਕਾਂ ਦੇ ਘਰਾਂ 'ਚ ਜਾ ਕੇ ਜਾਰੀ ਨਹੀਂ ਲਾਉਂਦੀਆਂ, ਇਹਦੇ ਹੋਟਲ 'ਚ ਜਾ ਕੇ ਹੁੰਦਾ ਇਹ ਕੰਮ।
ਅੱਛਾ।
ਇਸ ਕੰਮ ਦੇ ਹੋਟਲ ਪਲਾਏ ਵੇ ਆ। ਸਾਡੇ ਨਾਲ ਵੀ ਇਹਨਾਂ ਨੇ ਧੱਕਾਸ਼ਾਹੀ ਬਹੁਤ ਕਰਾਇਆ। ਮੇਰਾ ਮੁੰਡਾ ਵਿਚਾਰਾ ਡਰਾਈਵਰ ਸੀਗਾ ਗੱਡੀ ਦਾ, ਤੇ ਉਹ ਤਾਂ ਗਿਆ ਵਾ ਸੀਗਾ। ਜਿਹੜੀ ਆ ਸਾਡੇ ਪਿੰਡ ਦੀ ਸ਼ੋਰੇਗਰਾਂ ਦੀ ਕੁੜੀ ਨਿਕਲੀ ਆ, 10ਵਾਂ ਮਹੀਨਾ 10 ਤਰੀਕ ਸ਼ਾਮਾਂ ਨੂੰ 7 ਵਜੇ ਨੂੰ ਨਿਕਲੀ। ਪਿੰਡ ਦਾ ਹੀ ਲਾਮ ਦਾ ਹੀ ਮੁੰਡਾ ਲੈ ਕੇ ਗਿਆ, ਇੱਥੇ ਸੀਰੀ ਰਲਿਆ ਵਾ ਸੀਗਾ, ਸਾਨੂੰ ਤਾਂ ਪਤਾ ਹੀ ਨਹੀਂ ਕਿਹਦੇ ਰਲਿਆ ਕਿਹਦੇ ਨਹੀਂ ਰਲਿਆ ਸੀ। ਮੇਰਾ ਮੁੰਡਾ ਜਦੋਂ ਕੱਤੇ ਦੇ ਮਹੀਨੇ ਦੇ ਵਿੱਚ ਆਇਆ ਘੋੜਾ ਲੈ ਕੇ, ਉਹਨੇ ਦੀਵਾਲੀ ਦਵੂਲੀ ਬੜੇ ਖੂਬ ਨਾਲ ਦੇਖੀ, ਤੇ ਫਿਰ ਇਹਨੇ ਇਹ ਵੀ ਵੇਖਿਆ ਵੀ ਤੜਕੇ ਨੂੰ ਉਹਨੇ ਜਾਣਾ ਸੀਗਾ ਥੋੜ੍ਹੇ ਦਿਨਾਂ ਬਾਅਦ। ਇਹਦਾ ਜੇਠ ਆ ਜਿਹੜਾ ਉਹ ਸਾਗਰ ਵਾਲਾ ਸੀ, ਮੇਰਾ ਸੀਗਾ ਥੋੜ੍ਹਾ ਜਿਹਾ ਜਗ੍ਹਾ ਦਾ ਰੌਲਾ ਕੋਠੀ ਦਾ, ਉਸ ਕੋਠੀ ਦੇ ਵਿੱਚ ਮੇਰਾ ਇਹ ਮੁੰਡਾ ਫਸਾ ਦਿੱਤਾ ਗਿਆ ਇਹਨਾਂ ਨੇ।
ਅੱਛਾ।
ਇਹ ਜੇਠ ਭਰਜਾਈ ਦਾ ਕੰਮ ਹੀ ਇਹ ਚੱਲਦਾ, ਬਿਜ਼ਨਸ ਹੀ ਇਸ ਕੰਮ ਦੀ ਚਲਾਈ ਵੀ ਹੈ। ਇਹ ਮੈਂ ਪੈਸਾ ਮੁੱਖ ਰੱਖਿਆ ਇਹਨੇ ਬੜਾ, ਅਸੀਂ ਕਹਿ ਨਹੀਂ ਸਕਦੇ ਜਿੰਨਾ ਇਹਨੇ ਸਾਡੇ ਪਿੰਡ ਦੇ ਵਿੱਚੋਂ ਕੁੜੀਆਂ ਤੋਰ ਕੇ ਤੇ ਮੁੰਡੇ ਵਾਲਿਆਂ ਤੋਂ ਪੈਸਾ ਲਿਆ ਇਹਨੇ।
ਪੈਸੇ ਨੂੰ ਮੁੱਖ ਰੱਖਿਆ ਹੋਇਆ। ਸਰਪੰਚਨੀ ਦੇ ਆਪਦੇ ਬੇਟੀ ਹੈ ਨਹੀਂ?
ਹਾਂ, ਨਹੀਂ ਨਹੀਂ, ਬੇਟੀ ਹੈ ਨਹੀਂ ਜੀ, ਬੇਟੀ ਨਹੀਂ ਹੈਗੀ। ਹਾਂ, ਦੂਜੇ ਦੇ ਹੈਗੇ ਨਾ, ਉਹਨੂੰ ਕੋਈ ਗਿਲਾ ਨਹੀਂ ਇਸ ਕੰਮ ਦਾ। ਇਹਨਾਂ ਦਾ ਜੇਠ ਭਰਜਾਈ ਦਾ ਕੰਮ ਹੀ ਇਹ ਚੱਲਦਾ। ਮੈਂ ਤਾਂ ਇਹੀ ਗੌਰਮੈਂਟ ਨੂੰ ਕਹਿੰਦੀ ਵੀ ਇਹਦਾ ਜਿਹੜਾ ਰੂਟਰ ਲਾਇਆ ਨਾ, ਰੂਟਰ ਲਾਉਣਾ ਚਾਹੀਦਾ। ਫਿਰ ਇਹ ਜਿੱਤੀ ਨਹੀਂ ਸੀ ਸਰਪੰਚੀ ਦੇ ਵਿੱਚ, ਧੱਕਾਸ਼ਾਹੀ ਵਰਤੀ ਇਹਨੇ। ਸਰਪੰਚ ਨਹੀਂ ਸੀਗੀ ਹੋਰ, ਇਹਨੇ ਧੱਕਾਸ਼ਾਹੀ ਨਾਲ ਇਹ ਕੰਮ ਕੀਤਾ। ਇਹਨੇ ਤਾਂ ਇਹ ਜ਼ੋਰ ਚਲਾਉਂਦੀ। ਹੁਣ ਜਿਹੜੀ ਸਾਡੀ ਕਾਰਵਾਈ ਹੈ ਗਰੀਬਾਂ ਦੀ, ਉਹ ਕਾਸਤੇ ਕਰਦੀ ਹੈ ਇਹ। ਆਹ ਜਿਹੜੀ ਹੁਣ ਇਹ ਕੰਮ ਰੋਕਦੀ ਹੈ ਗਰੀਬਾਂ ਦਾ, ਕਿਉਂ ਰੋਕਦੀ ਹੈ? ਇਹ ਅਸੀਂ ਰੁਕਣ ਨਹੀਂ ਦੇਣਾਗਾ, ਬਿਲਕੁਲ ਨਹੀਂ ਰੁਕਣ ਦੇਣਾ। ਅਸੀਂ ਇਸ ਗੌਰਮੈਂਟ ਨੂੰ ਇਹੀ ਬੋਲਦੇ ਆ, ਇਨਸਾਫ ਦਿਓ। ਆ ਸਾਹਮਣੇ ਵੀ ਜਿਹਦੇ ਵੀਹ ਦੇ ਵਿੱਚ ਦੀ ਤੁਸੀਂ ਆਏ ਆ, ਇਹਦੇ ਵਾਸਤੇ ਟਾਇਲ ਮੁੱਕ ਗਈ ਸੀ, ਟਾਈਲਾਂ ਨਹੀਂ ਸੀ ਲੱਗਣਾ ਉਸ ਟਾਈਮ ਤੇ। ਆਹ ਦੇਖ ਲਓ, ਉਹ ਇਹਦੇ ਮੌਕੇ ਦੇ ਵਿੱਚ ਆਹ ਟਾਈਲਾਂ ਗਿਆ, ਇੱਟਾਂ ਪੱਟੀਆਂ ਹੋਈਆਂ, ਇੱਟ ਨੇ ਪੱਟ ਲਈ ਸਾਰੀ, ਇੱਟ ਪੱਟ ਕੇ ਤੇ ਦੂਜੀ ਹੁਣ ਚੌੜੀ ਲਾਤੀ। ਪਹਿਲਾਂ ਖੜਮੀਆਂ ਇੱਟਾਂ ਲੱਗੀਆਂ ਸੀ, ਸਾਰੀਆਂ ਚੱਕ ਚੱਕ ਲੈ ਗਈ ਇਹਨੇ, ਮੁੱਲ ਵੇਚੀਆਂ। ਰੇਤਾ ਛੱਪੜ ਦੇ ਵਿੱਚੋਂ ਚੱਕਿਆ, ਇਹਨੇ ਮੁੱਲ ਵੇਚਿਆ।
ਛੱਪੜ ਦੇ ਵਿੱਚੋਂ ਚੱਕ ਚੱਕ। ਅਸੀਂ ਬੋਲਦੇ ਨਹੀਂ ਸੀ, ਕਹਿੰਦੇ ਨਹੀਂ ਨਹੀਂ ਕਰਨਾ, ਇੱਕ ਦਿਨ ਹੀ ਮਰਨਾ, ਨਿੱਤ ਤਾਂ ਨਹੀਂ ਇੱਥੇ ਮਰ ਮਰ ਕੇ ਜੀਣਾ ਤੇ ਮਰ ਮਰ ਜਾਣਾ, ਜਾਂ ਸਾਨੂੰ ਮਾਰੇ ਜਿਹੜੀ ਗੋਲੀ ਮਾਰਨੀ। ਮੇਰਾ 4 ਲੱਖ ਇਹਨੇ ਮੇਰੇ ਪੁੱਤਰਾਂ ਨੂੰ ਧੋਖੇ ਨਾਲ ਕਰਵਾ ਕੇ ਵਿੱਚ, ਤੁਸੀਂ ਵੇਖੀ ਹੋਊਗੀ ਖਬਰ ਅੱਗੇ, ਇਹ ਪਤਾ ਨਹੀਂ ਤਿੰਨ ਪਿੰਡ ਛੱਡ ਕੇ, ਚਾਰ ਪਿੰਡ ਛੱਡ ਕੇ ਤੇ ਇਹ ਛਾਪਾ ਪਿਆ ਸੀਗਾ ਪੋਸਟ ਤੇ। ਇਹਨੇ ਨਜਾਇਜ਼ ਮੇਰੇ ਸਾਨੂੰ ਡਰਾ ਕੇ ਘਰੋਂ ਕਢਾ ਕੇ 4 ਲੱਖ ਮੈਥੋਂ ਲਿਆ। ਮੈਂ ਬੜਾ ਔਖਾ ਇਕੱਠਾ ਕੀਤਾ 4 ਲੱਖ, ਉਹ ਸਰਪੰਚਣੀ ਨੇ ਲਿਆ।
ਹੂੰ
ਜਦ ਮੈਂ ਮੀਡੀਆ ਨੂੰ ਕਢਾ ਦਿੱਤੀ ਤੇ ਇਹਨੇ ਮੇਰੇ ਤੋਂ ਹੁਣ ਉਲਟਾ ਕੇਸ ਕੀਤਾ, ਮੈਂ ਕੇਸ ਭੁਗਤਦੀ ਹਾਂ ਹੁਣ।
ਹੂੰ
ਇਹੋ ਜਿਹੀ ਸਰਪੰਚਣੀ ਆ ਭਾਈ ਸਾਹਿਬ। ਤੇ ਇਹ ਆਹ ਕੰਮ ਸਾਡੇ ਤੇ ਚੱਲਿਆ ਵਾ, ਆਹ ਕਾਨੂੰਨ ਚੱਲਿਆ ਵਾ। ਨਿੱਕੀਆਂ ਨਿੱਕੀਆਂ ਕੁੜੀਆਂ ਨੇ ਸਕੂਲ 'ਚ ਅੱਜ ਕੱਲ੍ਹ ਸਮਾਂ ਹੀ ਚੱਲਿਆ ਪਿਆ, ਜਿਹਦੇ ਨਾਲ ਵੀ ਉਹ ਤੁਰਦੀਆਂ ਤੇ ਉਸੇ ਨਾਲ ਹੀ ਤੋਰ ਦਿੰਦੀ ਹੈ, ਜਿਹਦੇ ਨਾਲ ਵੀ ਤੁਰਦੀਆਂ ਉਸੇ ਨਾਲ ਤੋਰ ਦਿੰਦੀਆਂ, ਉਹਨਾਂ ਤੋਂ ਮੁੰਡੇ ਵਾਲਿਆਂ ਤੋਂ ਪੈਸੇ ਲੈ ਲੈਂਦੀ ਹੈ। ਆਹ ਕਾਨੂੰਨ ਆ ਸਾਡੇ ਵਾਸਤੇ ਭਰਾਵਾ।
ਜਿਹੜੀ ਹੁਣ ਇਹ 13 ਸਾਲ ਦੀ ਕੁੜੀ ਦਾ ਰੌਲਾ ਚੱਲਦਾ ਏ, ਤੁਸੀਂ ਵੀ ਇਸੇ ਪਿੰਡ ਦੇ ਵਿੱਚ, ਉਹ ਕੁੜੀ ਦਾ ਵਿਆਹ ਕੀਤਾ ਗਿਆ ਏ? ਵਧੀਆ ਕੁੜੀ ਦਾ ਵਿਆਹ ਹੋਇਆ ਨਾ, ਮੁੰਡੇ ਵਾਲਿਆਂ ਦਾ ਤਾਂ ਕੋਈ ਦੋਸ਼ ਨਹੀਂ ਹੈਗਾ।
ਕੀਤਾ ਗਿਆ ਜੀ, ਹਾਂ ਵਿਆਹ ਕੀਤਾ ਉਹਨਾਂ ਨੇ। ਨਹੀਂ ਜੀ, ਮੁੰਡੇ ਵਾਲਿਆਂ ਦਾ ਕੋਈ ਨਹੀਂ, ਮੁੰਡੇ ਵਾਲਿਆਂ ਦਾ ਦੋਸ਼ ਹੈਗਾ ਵੀ ਆ ਕੁਛ ਤੇ ਕੁਛ ਨਹੀਂ ਵੀ।
ਕੀ ਹੈ? ਕੀ ਹੈ? ਤੁਸੀਂ ਦੱਸੋ ਕੀ ਹੈ ਦੋਸ਼?
ਅਸੀਂ ਇਹ ਸੋਚਦੇ ਸੀ ਵੀ ਥੋੜ੍ਹਾ ਘਣਾ ਖਬਰ ਲੈਂਦੇ ਇਹ ਵੀ ਕਿਉਂ ਕੀ ਗੱਲ ਆ, ਵੀ ਜਦੋਂ ਵੀ ਇਹ ਵਿਆਹ ਮੰਗਣ ਦੀ ਤਿਆਰੀ ਕਰਦੇ ਸੀ, ਚੱਲ ਪਿਓ ਮਾਰ ਦਿੱਤਾ ਗਿਆ ਸੀ, ਚੱਲ ਪੁੱਛ ਦੱਸ ਹੋਰ ਕਿਸੇ ਨੂੰ ਕਰ ਲੈਂਦੇ।
ਹੂੰ
ਜਿਹੜਾ ਰਿਸ਼ਤਾ ਕਰਾਇਆ ਕਹਿੰਦੇ ਵਿਚੋਲਣ ਵੀ ਤੁਹਾਡੇ ਘਰਾਂ 'ਚ ਹੀ ਸੀ ਉਹ।
ਹਾਂਜੀ, ਵਿਚੋਲਣ ਵੀ ਸਾਡੇ ਆਪਦੇ ਹੀ ਆ ਉਹ।
ਹੂੰ
ਤੇ ਵਿਚੋਲੇ ਨੂੰ ਹੁਣ ਆਪਾਂ ਨੂੰ
ਉਹਨੂੰ ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਉਹਨੇ ਇੱਕ ਨਾਬਾਲਗ ਕੁੜੀ ਦਾ ਵਿਆਹ ਕਰਾਤਾ ਹੁਣ?
ਇਹ ਜੀ ਮੈਨੂੰ ਤਾਂ ਉਹ ਵੀ ਪਤਾ ਲੱਗਿਆ ਵੀ ਇਹ ਆਧਾਰ ਕਾਰਡ ਇਹ ਸਰਪੰਚਣੀ ਨੇ ਪਹਿਲਾਂ ਤਿਆਰ ਕਰਾ ਕੇ ਫਿਰ ਇਹ ਸਰਪੰਚ ਨੂੰ, ਇਹਨੂੰ ਮੁੰਡੇ ਨੂੰ ਵਿਖਾਇਆ ਗਿਆ।
ਅੱਛਾ, ਆਧਾਰ ਕਾਰਡ ਸਰਪੰਚ ਨੇ ਤਿਆਰ ਕਰਾਇਆ?
ਪਹਿਲਾਂ ਇਹਨੇ ਪਲੇਨ ਸਾਰੇ ਤਿਆਰ ਕੀਤੇ ਆ, ਫਿਰ ਉਹਨੇ ਵਿਚੋਲੇ ਨੇ ਵੇਖਿਆ ਵੀ ਆਧਾਰ ਕਾਰਡ ਇਹ ਇਹਦਾ ਪੱਕਾ ਹੈ।
ਹੂੰ ਹੂੰ
ਉਹਨੂੰ ਕੀ ਪਤਾ, ਇਹਦੀ ਜਨਮ ਪੱਤਰੀ ਮੰਗੀ ਸੀ, ਜਨਮ ਪੱਤਰੀ ਨਹੀਂ ਪ੍ਰਾਹੁਣੇ ਤੋਂ ਲੱਭੀ, ਜੇ ਮਿਲ ਜਾਂਦੀ ਫੇਰ ਨਹੀਂ ਸੀ ਇਹ ਕੰਮ ਹੋਣਾ।
ਹੂੰ ਹੂੰ
ਆਹ ਗੱਲ ਬਣੀ ਹੈ। ਤੇ ਕੀਤਾ ਇਹ ਸਾਰਾ ਸਰਪੰਚਣੀ ਨੇ ਹੱਥ 'ਚ ਲੈ ਕੇ। ਹੁਣ ਆਹ ਮੇਰਾ ਸਰਪੰਚ ਹੈ, ਮੈਨੂੰ ਕੁਛ ਵੀ ਕਹੀ ਜਾਵੇ, ਕੁਛ ਵੀ ਕਹੀ ਜਾਵੇ, ਮੈਨੂੰ ਤਾਂ ਇਹ ਲੱਗਦਾ ਵੀ ਇਹ ਸਰਪੰਚ ਨੂੰ ਸਾਰਾ ਪਤਾ ਕਾਨੂੰਨ ਦਾ, ਤੇ ਦੂਜੇ ਨੂੰ ਕੀ ਪਤਾ ਲੱਗੇ।
ਹੂੰ ਹੂੰ ਜਿਹੜੇ ਤੁਹਾਡੇ ਮੌਜੂਦਾ ਸਰਪੰਚ ਆ? ਹੂੰ
ਹਾਂ, ਉਹ ਸਰਪੰਚਣੀ ਨੇ ਕੰਮ ਕੀਤਾ ਇਹ ਸਾਰਾ।
ਨਹੀਂ ਨਹੀਂ ਨਹੀਂ, ਸਾਬਕਾ ਸਰਪੰਚਨੀ ਨੇ ਕੀਤਾ, ਮੌਜੂਦਾ ਸਰਪੰਚ ਤੁਹਾਡੇ ਕਿਵੇਂ ਆ?
ਹਜੇ ਤਾਂ ਸਾਡਾ ਹੁਣ ਇਹਨੂੰ ਪਤਾ ਲੱਗਣ ਲੱਗਿਆ ਨਾ ਵੀ ਮੇਰਾ ਪਿੰਡ ਕਿਵੇਂ ਸੰਭਾਲਣਾ ਹੈ।
ਹੂੰ ਹੂੰ
ਸਾਨੂੰ ਤਾਂ ਹੀ ਪਤਾ ਲੱਗਾ, ਤਾਂ ਹੀ ਇਹਦੇ ਮਗਰ ਲੱਗਦੇ ਆ। ਜੇ ਗਲਤ ਕਰੀ ਜਾਵੇ ਤੇ ਫਿਰ ਅਗਲਾ ਕਹੇ ਚੱਲ ਕੀ ਹੈ ਸਰਪੰਚ ਇਹ, ਅਸੀਂ ਤਾਂ ਉਹਨੂੰ ਗਾਲਾਂ ਕੱਢਦੇ, ਸਾਡੇ ਤਾਂ ਉਹ ਪਿੰਡ ਦੀ ਕੁੱਤੀ ਆ, ਸਾਡਾ ਪਿੰਡ ਉਹਨੇ ਬੁੱਕਲ ਚ ਲੈ ਲਿਆ,
ਹੂੰ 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 ਹੂੰ
ਇਹੋ ਜਿਹਾ ਕੁਛ ਕੀਤਾ ਪਿਆ। ਸਾਡੇ ਵਰਗੇ ਲੋਕਾਂ ਨੂੰ ਸਾਨੂੰ ਪੁੱਛਣਾ ਬੁਰਾ ਹਾਲ ਤੇ ਬੌਕਾ ਦਿਹਾੜਾ ਕਰ ਦਿੱਤਾ ਨੇ ਬੜਾ ਜ਼ਿਆਦਾ।
ਹੂੰ ਇੱਕ ਔਰਤ ਹੋ ਕੇ ਔਰਤ ਦੇ ਨਾਲ ਹੀ ਧੋਖਾ ਕਰੀ ਜਾਂਦੀ ਆ।
ਹਾਂਜੀ, ਪਿੰਡ ਦੇ ਸਾਡਾ ਉਹਨੇ ਜਾਣੀ ਕਿ ਇੱਕ ਇੰਨਾ ਹੈ ਵੀ ਧਰਤੀ ਸਾਡੀ ਉੱਗਰਦੀ ਨਹੀਂ, ਨਿੱਗਰਦੀ ਨਹੀਂ, ਇਹਨਾਂ ਨੇ ਸਾਡਾ ਏਡਾ ਪਿੰਡ ਕਰ ਦਿੱਤਾ ਖਰਾਬ।
ਹੂੰ ਹੂੰ
ਸਰਪੰਚ ਬੜੇ ਉੱਠੇ ਸੀਗੇ, ਸਾਨੂੰ ਅੱਜ ਉਹ ਰੋਸ਼ਨ ਹੁੰਦੇ ਆ ਜਿਹੜੇ ਪਹਿਲਾਂ ਸਰਪੰਚ ਉੱਠੇ ਸੀ।
ਹੂੰ ਹੂੰ
ਇਹਨਾਂ ਨੇ ਸਾਡੇ ਸਰਪੰਚ ਜਿਹੜੇ ਬਣ ਕੇ ਪਿੰਡ ਦੀ ਇਹਨਾਂ ਨੇ ਸਾਡੇ ਦੀ ਤਬਾਹੀ ਉਡਾਤੀ, ਤਬਾਹੀ ਉਡਾਤੀ।
ਹੂੰ
ਜਿਵੇਂ ਬਰੋਲਾ ਆਉਂਦਾ ਨਾ, ਐਂ ਬਰੋਲਾ ਉੱਠਦਾ ਏ, ਪਤਾ ਹੀ ਕੋਈ ਨਹੀਂ।
ਹੂੰ
ਜਿੱਦਣ ਦਾ ਸਾਡਾ ਨਬਾਲਕ ਬੱਚਾ ਉੱਠਿਆ ਨਾ, ਸਾਡੇ ਸੁੱਖ ਸ਼ਾਂਤੀ ਹੈ, ਸ਼ਾਂਤੀ ਹੈ। ਐਡਾ ਰਹਿਮਤ ਆਈ ਆ ਨਾ, ਇਹਦਾ ਨਾਂ ਨਿਕਲਿਆ ਬੱਚੇ ਦਾ ਵੀ ਬੱਚਾ ਉੱਠ ਖੜਿਆ ਸਰਪੰਚ।
ਅਜੇ ਸਰ ਮੌਜੂਦਾ ਸਰਪੰਚ।
ਹਾਂ, ਮੌਜੂਦਾ ਸਰਪੰਚ। ਕੀ ਸਾਨੂੰ ਹੁਣ ਇੰਨਾ ਹੈ ਵੀ ਪਤਾ ਨਹੀਂ ਲੱਗਦਾ, ਘੂੰ ਘੂੰ ਨਹੀਂ ਪਤਾ ਲੱਗਦਾ ਵੀ ਆਉਂਦੀ ਕਿ ਨਹੀਂ। ਜਦੋਂ ਪਤਾ ਲੱਗਦਾ ਨਾ ਇਹਦੀ ਘੂੰ ਘੂੰ ਆਉਂਦੀ, ਉਦੋਂ ਇਹਦਾ ਪਤਾ ਲੱਗਦਾ ਵੀ ਆ ਗਈ ਮਨਿੰਦਰ ਕੁੱਤੀ। ਅਸੀਂ ਤਾਂ ਗਾਲ ਕੱਢਦੇ ਹਾਂ, ਕਰ ਲੈ ਜਿਹੜਾ ਕੁਛ ਕਰਨਾ ਸਾਨੂੰ। ਸਾਡੇ ਉਹਨੇ ਰੋਟੀ ਚੱਕ ਲਈ ਹੱਥ ਤੋਂ। ਇਹਨਾਂ ਨੇ ਦਿਓਰ ਜੇਠ ਭਰਜਾਈ ਨੇ ਮੇਰਾ ਮੁੰਡਾ ਅੰਦਰ ਕਰਾਇਆ ਵਾ ਬਿਨਾਂ ਕਸੂਰ ਤੋਂ। ਕਿਹੜੀ ਜਨਾਨੀ ਹੱਥ ਲਾ ਦੂ? ਆ ਕਿੰਨੇ ਖੜੇ ਆ ਮਰਦ, ਮੇਰੀ ਮਰਜ਼ੀ ਤੋਂ ਬਿਨਾਂ ਕੋਈ ਹੱਥ ਲਾ ਕੇ ਵਿਖਾਵੇ।
ਪਤਾ ਜੀ, ਕੋਈ ਵੀ ਗੱਲਬਾਤ ਹੋਵੇ ਜਾਂ ਸੱਟ ਫੇਟ ਵੱਜੇ ਮੇਰੇ, ਉਹਦੀ ਜ਼ਿੰਮੇਵਾਰ ਸਰਪੰਚਨੀ ਆ। ਮੈਂ ਦਿਲੋਂ ਧੰਨਵਾਦ ਕਰਦਾ ਸਰਪੰਚ ਦਾ ਜਿਹਨੇ ਮੇਰੀ ਬਾਂਹ ਫੜੀ ਜੀ ਰੁਲਦੇ ਦੀ। ਸਰਪੰਚਨੀ ਨੇ ਪੂਰਾ ਜ਼ੋਰ ਲਾਤਾ ਸੀਗਾ ਜੀ ਵੀ ਪਰਚਾ ਨਾ ਹੋਵੇ, ਪਰ ਕੁਦਰਤ ਮਹਾਰਾਜ ਦੀ ਵੀ ਜਿਹੜਾ ਮੇਰੀ ਬਾਂਹ ਫੜ ਲਈ ਅਜੇ ਸਰਪੰਚ ਨੇ, ਇਹਦਾ ਦਿਲੋਂ ਧੰਨਵਾਦ ਕਰਦਾ। ਕੋਈ ਵੀ ਗੱਲਬਾਤ ਹੋ ਜੇ, ਉਹਦਾ ਜ਼ਿੰਮੇਵਾਰ ਸਰਪੰਚਨੀ ਹੈ ਜੀ।
ਦੇਖੋ, ਜਦੋਂ ਕੋਈ ਵੀ ਗੱਲ ਹੁੰਦੀ ਸਰਪੰਚਨੀ ਸਰਪੰਚਨੀ ਦਾ ਨਾਮ ਵੱਜਦਾ, ਇੱਥੇ ਜਾ ਕੇ ਤੁਹਾਡੀ ਵੀ ਕਿਤੇ ਨਾ ਜਾ ਕੇ, ਹੁਣ ਤੁਸੀਂ ਮਤਲਬ ਕਿ ਮੌਜੂਦਾ ਸਰਪੰਚ ਹੋ, ਕਿਤੇ ਨਾ ਕਿਤੇ ਤੁਹਾਡੀ ਵੀ ਇਮੇਜ ਤੇ ਜਾ ਕੇ ਤੁਹਾਡੇ ਨਾਲ ਕੋਈ ਫਰਕ ਪੈਂਦਾ, ਫਿਰ ਤੁਸੀਂ ਕੋਈ ਉਹਨਾਂ ਨਾਲ ਰਾਬਤਾ ਕਾਇਮ ਨਹੀਂ ਕੀਤਾ ਇਸ ਮਸਲੇ?
ਹੁਣ ਇਹ ਮਸਲੇ ਦੇ ਵਿੱਚ ਆਏ ਆ ਜੀ, ਜਿਵੇਂ ਹੁਣ ਇਹਨਾਂ ਦੀ ਬੇਟੀ ਆ ਨਾਬਾਲਗ ਜੀ, ਹੁਣ ਗੁਰਪ੍ਰੀਤ ਜੀ, ਉਹਨਾਂ ਦੇ ਸਰਪੰਚਨੀ ਦੇ ਘਰ ਵਾਲਾ ਜੀ, ਸਰਪੰਚਨੀ ਜਸਪ੍ਰੀਤ ਜੱਸਾ ਜੀ, ਉਹਨਾਂ ਨਾਬਾਲਗ ਲੜਕੀ ਤੋਂ ਹੀ ਝੂਠੇ ਬਿਆਨ ਦਵਾ ਰਹੇ ਆ ਜੀ ਜੱਜ ਦੇ ਸਾਹਮਣੇ ਕਿ ਇਹ ਸਭ ਕੁਝ ਅਜੇ ਸਰਪੰਚ ਨੇ ਕੀਤਾ। ਤਾਂ ਨਾ ਤਾਂ ਹੀ ਮੇਰਾ ਨਾ ਉਹਨਾਂ ਨਾਲ ਕੋਈ ਸਬੰਧ ਆ, ਨਾ ਹੀ ਕੋਈ ਮੇਰਾ ਕਨੈਕਸ਼ਨ ਆ ਜੀ ਉਹਨਾਂ ਨਾਲ। ਆ ਮੇਰੇ ਪਿੰਡ ਵਾਸੀ ਸਾਰੇ ਖੜੇ ਆ ਜੀ, ਇਹਨਾਂ ਨੂੰ ਬਿਲਕੁਲ ਪੁੱਛ ਲਓ ਜੀ, ਕਿਉਂਕਿ ਉਹ ਤਾਂ ਮੈਂ ਖੁਦ ਵਿਆਹ ਇਸ ਚੀਜ਼ ਨੂੰ ਰੋਕਿਆ ਹੋਇਆ ਸੀ ਤੇ ਉਲਟਾ ਹੁਣ ਉਹੀ ਮੇਰੇ ਤੇ ਝੂਠੇ ਕੇਸ ਬਣਾ ਰਹੇ ਆ। ਜੇ ਮੈਂ ਹੁਣ ਅਮਨਦੀਪ ਐਮਐਲਏ ਸਾਹਿਬ ਆਪਣੇ ਜੀ, ਅਮਨਦੀਪ ਅਰੋੜਾ, ਉਹਨਾਂ ਨੇ ਮੇਰਾ ਪਿੰਡ ਜਮਾਂ ਨਸ਼ਾ ਮੁਕਤ ਕਰਤਾ ਜੀ। ਹੁਣ ਜਿਹੜੇ ਮੇਰੇ ਨਾਲ ਦੇ ਆ, ਉਹਨਾਂ ਤੇ ਵੀ ਝੂਠੀਆਂ ਦਰਖਾਸਤਾਂ ਦੇਈ ਜਾਂਦੇ ਜੀ ਇਹ। ਉਹਨਾਂ ਨੂੰ ਵੀ ਫਸਾਉਣ ਦੀ ਕੋਸ਼ਿਸ਼ ਕਰਦੇ ਪਏ ਆ ਜੀ। ਸਰਪੰਚ ਨਹੀਂ ਇਹ ਕੰਮ ਕਰਦੀ, ਜਸਪ੍ਰੀਤ ਜੱਸਾ ਹੀ ਇਹ ਕੰਮ ਕਰੀ ਜਾਂਦੇ, ਉਹਦੇ ਘਰ ਵਾਲਾ ਵੀ ਨਾਲ ਰਲਿਆ ਹੋਇਆ ਸੀ ਸਰਪੰਚਨੀ ਦੇ।
ਹੁਣ ਕੀ ਸਰਪੰਚ ਜੀ, ਤੁਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹੋ ਕਿ ਇਹਨਾਂ ਨੂੰ ਇਨਸਾਫ ਮਿਲੂਗਾ?
ਹਾਂਜੀ, ਆਪਾਂ ਪ੍ਰਸ਼ਾਸਨ ਨੂੰ ਇਹੀ ਗੱਲ ਕਰਦੇ ਆ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਜਿਹੜੇ ਇਹਨਾਂ ਵਿੱਚ ਦੋਸ਼ੀ ਆ ਜੀ, ਉਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ, ਉਹਨਾਂ ਤੇ ਪਰਚੇ ਕੱਟੇ ਜਾਣੇ ਚਾਹੀਦੇ ਆ ਜੀ। ਜਿਨ੍ਹਾਂ ਨੇ ਆਧਾਰ ਕਾਰਡ ਨਕਲੀ ਬਣਵਾਇਆ ਜੀ, ਉਹਨਾਂ ਦੀ ਵੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ ਜੀ। ਮੈਂ ਇੱਕ ਗਰੀਬ ਪਰਿਵਾਰ ਦਾ ਲੜਕਾ ਜੀ, ਮਿਡਲ ਕਲਾਸ ਫੈਮਿਲੀ ਚੋਂ ਮੈਂ ਬਿਲੋਂਗ ਕਰਦਾ। ਕੱਲ੍ਹ ਨੂੰ ਮੈਨੂੰ ਕੋਈ ਵੀ ਗੱਲਬਾਤ ਹੁੰਦੀ ਆ ਜਾਂ ਕੋਈ ਵੀ ਮੇਰੇ ਪਰਿਵਾਰ ਤੇ ਕੁਝ ਵੀ ਤਰ੍ਹਾਂ ਦਾ, ਇਹਦੇ ਵਿੱਚ ਸਰਪੰਚਨੀ, ਉਹਦੇ ਘਰ ਵਾਲਾ ਜਸਪ੍ਰੀਤ ਜੱਸਾ, ਇਹ ਜ਼ਿੰਮੇਵਾਰ ਹੋਣਗੇ ਜੀ।
ਵੀ ਤੁਹਾਡੀ ਹੋਰ ਕਿਸੇ ਨਾਲ ਰੰਜਿਸ਼ ਨਹੀਂ?
ਨਹੀਂ, ਮੇਰੀ ਹੋਰ ਕਿਸੇ ਨਾਲ ਰੰਜਿਸ਼ ਹੈ ਨਹੀਂ ਗੀ ਜੀ। ਪਿੰਡ ਦੇ ਵਿੱਚ ਜੀ ਇਹੀ ਆ, ਕਿਉਂਕਿ ਇਹ ਥੋੜ੍ਹੇ ਜਿਹੇ ਉੱਚੇ ਲੈਵਲ ਤੇ ਆ, ਮੈਂ ਗਰੀਬ ਘਰੋਂ ਆ, ਮੈਨੂੰ ਆਮ ਜਨਤਾ ਨੇ ਬਣਾਇਆ ਹੋਇਆ ਜੀ, ਕਿਉਂਕਿ ਪਿੰਡ ਦੀ ਆਪਾਂ ਸੇਵਾ ਵਿੱਚ ਖੜੇ ਆ ਜੀ। ਮੈਨੂੰ ਆਪਦੀ ਜਾਨ ਦੀ ਕੋਈ ਪਰਵਾਹ ਨਹੀਂ ਗੀ ਜੀ। ਹੁਣ ਪਿੰਡ ਵਾਸੀਆਂ ਨੇ ਮੈਨੂੰ ਬਣਾਇਆ ਜੀ, ਆਪਾਂ ਇਹਨਾਂ ਲਈ ਖੜੇ ਆ ਤੇ ਖੜਦੇ ਰਵਾਂਗੇ ਜੀ।
ਹੱਕ ਸੱਚ ਦੀ
ਹੱਕ ਸੱਚ ਦੀ ਲੜਾਈ ਹਮੇਸ਼ਾ ਲੜਦੇ ਰਵਾਂਗੇ ਜੀ।
ਮੈਂ ਤੁਹਾਨੂੰ ਇਹ ਦੱਸਦੀ ਆ ਵੀ ਮੇਰੇ ਨਾ, ਮੈਂ ਕਿਸੇ ਦਾ ਕੰਮ ਕਰਦੀ ਸੀ ਤੇ ਉਹਨਾਂ ਦੇ ਘਰੇ ਮੈਨੂੰ ਲਿਜਾ ਕੇ ਤੇ ਉਹਨਾਂ ਨੇ ਪਹਿਲੋਂ ਘਰੇ ਕੁੱਟਿਆ, ਮੁੜ ਕੇ ਉਹਨਾਂ ਨੇ ਮੈਨੂੰ ਕੋਠੇ ਤੋਂ ਸੱਦ ਕੇ ਕੋਈ ਝੂਠਾ ਇਲਜ਼ਾਮ ਲਾਤਾ ਤੇ ਤੂੰ ਕੜਾ ਲੈ ਕੇ ਗਈ ਸਾਡੇ ਘਰੋਂ ਚੱਕ ਕੇ।
ਕਿਹਨਾਂ ਨੇ ਇਲਜ਼ਾਮ ਲਾਇਆ?
ਜੀ ਆ ਕਮੋ, ਉਹ ਬਾਹਰ ਆ ਘਰ ਉਹਨਾਂ ਦਾ।
ਹਾਂ।
ਗੁਰਮੀਤ ਹੀ ਉਹਦਾ ਨਾਂ? ਹਾਂ, ਗੁਰਮੀਤ, ਗੁਰਮੀਤ ਕੇ ਕੰਮ ਕਰਦੀ ਤੇ ਉਹਨਾਂ ਨੇ ਇੰਨਾ ਮੈਨੂੰ ਕੁੱਟ ਮਾਰ ਥਾਣੇ ਪਵਾਈ ਨਾ, ਪੁਲਿਸ ਤੋਂ ਇੰਨਾ ਕਟਵਾਇਆ, ਮਹਿਣੇ ਤੱਕ ਕੰਨਾਂ 'ਚ ਵੇਲੇ ਬਿਜਲੀਆਂ ਲਾ ਲਾ ਕੇ ਆ ਇੰਨਾ ਬੁਰਾ ਹਾਲ ਕਰਾਇਆ।
ਉਦੋਂ ਵੀ ਇਸੇ ਸਰਪੰਚਨੀ ਦੇ ਵਿੱਚ ਹੱਥ ਸੀਗਾ?
ਹਾਂ, ਵਿੱਚ ਹੀ ਸੀਗੀ, ਉੱਤੇ ਖੜ ਕੇ ਕਰਵਾਏ ਕੰਮ। ਹੁਣ ਮੇਰਾ ਨਾ ਕੰਮ ਨਹੀਂ ਹੁੰਦਾ ਮੈਥੋਂ, ਮੈਂ ਮਰੀ ਪਈ ਹਾਂ, ਇੰਨੀ ਕਟਾਈ ਹੋਈ, 3 ਦਿਨ ਮੇਰੇ ਉੱਤੇ ਇਹਨੇ ਕਟਾਈ ਕਰਵਾਈ ਆ।
ਤੁਸੀਂ ਕਿਸੇ ਦੇ ਘਰੇ ਪੋਚਿਆਂ ਦਾ ਕੰਮ ਕਰਦੇ ਸੀ?
ਹਾਂਜੀ, ਹੁਣ ਮੈਂ ਕੰਮ ਨਹੀਂ ਕਰਦੀ ਕਿਸੇ ਦੇ ਡਰ ਦੀ, ਮੇਰੇ ਵਿੱਚ ਕੁਛ ਨਹੀਂ ਰਹਿ ਗਿਆ।
ਕਿੰਨਾ ਚਿਰ ਗੱਲ ਪੁਰਾਣੀ ਹੈ ਇਹ?
ਆਹ ਵੇ ਥੋੜਾ ਟਾਈਮ ਹੀ ਹੋਇਆ ਹਲੇ।
ਮਹੀਨੇ ਕੁ ਦੀ ਗੱਲ ਹੈਗੀ ਆ?
ਨਹੀਂ, ਹੋ ਗਏ 6-7 ਮਹੀਨੇ ਇਸ ਗੱਲ ਨੂੰ। ਹਾਂ, ਇੰਨਾ ਹੋ ਗਿਆ।
ਸੋਨੂੰ ਕਿਉਂ ਕੋਲੇ ਖੜ ਕੇ ਕਟਾਇਆ ਸੀ?
ਕੋਲੇ ਫਿਰ ਉਹ ਆਂਦੇ ਇਹਦੇ ਕੋਲ ਆ ਕੜਾ, ਮੇਰੇ ਕੋਲੇ ਹੁੰਦਾ ਮੈਂ ਕੁੱਟ ਕਾਹਤੋਂ ਖਾ।
ਸਬੂਤ ਸੀਗਾ ਕਿ ਸਬੂਤ ਦੇ ਆਧਾਰ ਤੇ ਕੁੱਟਿਆ ਸੀਗਾ ਕੋਈ?
ਨਹੀਂ ਜੀ, ਕੁਛ ਵੀ ਨਹੀਂ। ਮੈਂ ਤਾਂ ਕਿਹਾ ਵੀ ਬਾਬਾ ਮੈਨੂੰ ਕੈਮਰਾ ਵਿਖਾ ਦੇ, ਆਂਦਾ ਤੂੰ ਕੈਮਰੇ 'ਚ ਕਿ ਉਵੇਂ ਚੱਕਦੀ। ਮੈਂ ਕਿਹਾ ਮੈਨੂੰ ਕੈਮਰਾ ਵਿਖਾ ਦੇ, ਮੇਰੀ ਫੋਟੋ ਦਿਖਾ ਦੇ, ਜਾਂ ਕੋਈ ਮਲਵਾਰੀ ਤੇਰੀ ਖੋਲਦੀ। ਫਿਰ ਮੈਂ ਕਿਹਾ ਮੈਨੂੰ ਜਾਂ ਸਹੁੰ ਪਵਾ ਮੁੰਡੇ ਦੀ, ਤੂੰ ਆਪਦੇ ਪੋਤੇ ਦੀ ਚੱਕ, ਨਹੀਂ ਮੈਂ ਆਪਦੇ ਦੋਨੇ ਲੈ ਕੇ ਚੜ੍ਹਦੀ। ਮੈਨੂੰ ਆਂਹਦਾ ਤੈਨੂੰ ਲੇਡੀ ਪੁਲਿਸ ਹੀ ਕਰੂਗੀ ਸੈੱਟ, ਉਹੋ ਹੀ ਮਨਾਊਗੀ। ਫਿਰ ਵੇਲਾ 3 ਦਿਨ ਇੰਨਾ ਕਟਵਾਇਆ ਬੰਦੇ ਨੇ, ਇੰਨਾ ਕਟਵਾਇਆ, ਉਹ ਵਿੱਚ ਸੀ। ਹਾਂ।
ਅੱਛਾ, ਸਰਪੰਚਨੀ ਨੇ ਕੋਲੇ ਖੜ ਕੇ ਕਟਵਾਇਆ ਤੁਹਾਨੂੰ?
ਉੱਤੇ ਖੜ ਕੇ।
ਕਿੰਨੀ ਉਮਰ ਆ ਤੁਹਾਡੀ? ਉਮਰ ਕਿੰਨੀ ਹੈ?
ਹੋਊਗੀ 40-45 ਸਾਲ।
ਕੀ ਮਾਤਾ, ਇਹ ਗੱਲ ਸੱਚ ਹੈ ਵੀ ਜਿਵੇਂ ਤੁਹਾਡੇ ਆਂਢ ਗੁਆਂਢ ਦੇ ਵਿੱਚ ਰਹਿੰਦੇ ਆ?
ਹਾਂਜੀ, ਸੱਚ ਹੈ ਜੀ, ਜਮਾ ਬਿਲਕੁਲ ਸੱਚ ਹੈ।
ਤੇ ਫਿਰ ਤੁਸੀਂ ਕੋਈ ਗੱਲਬਾਤ ਨਹੀਂ ਕੀਤੀ ਜਾਂ ਉਹਨਾਂ ਕੋਲ ਗਏ ਨਹੀਂ?
ਸਾਨੂੰ ਨਾ ਮੈਂਬਰ ਨੇ ਨਹੀਂ ਕੁਛ ਵੀ ਸਾਡੇ ਪੇਸ਼ ਜਾਣ ਦਿੱਤੇ, ਮੈਂਬਰ ਸਾਨੂੰ ਡਰਾਈ ਗਿਆ, ਮੈਂਬਰ ਦੇ ਆਰਡਰ ਆਈ ਗਏ ਉੱਤੋਂ ਸਰਪੰਚ ਨਹੀਂ ਦੇ, ਸਾਨੂੰ ਕੁਛ ਨਹੀਂ ਲੈਣ ਦਿੱਤਾ।
ਸਰਪੰਚ ਦੇ ਸੀ।
ਹਾਂ।
ਕੰਮ ਕਰ ਰਹੇ ਹੁੰਦਾ ਤੁਹਾਥੋਂ?
ਹਾਂਜੀ।
ਕੰਮ ਨਹੀਂ ਹੁੰਦਾ ਹੁਣ ਤੁਹਾਥੋਂ?
ਨਹੀਂ, ਮੈਂ ਤਾਂ ਘਰੇ ਬੱਝੀ ਬੈਠੀ ਆ, ਹੱਡ ਮੇਰੇ ਭੰਨੇ ਪਏ ਕੁੱਟ ਕੁੱਟ ਕੇ।
ਮਤਲਬ ਕਿ ਹੁਣ ਤੁਹਾਨੂੰ ਇੰਨਾ ਕੁ ਡਰ ਹੈ ਇਸ ਸਰਪੰਚਨੀ ਤੋਂ ਵੀ ਕਿਤੇ ਵੀ ਕਿਤੇ ਨਾ ਕੋਈ ਦੋਸ਼ ਲੱਗ ਸਕਦਾ?
ਹਾਲੇ ਵੀ ਸਾਨੂੰ ਸਹੀ ਗੱਲ ਡਰ ਆਉਂਦਾ ਵੀ ਇਹ ਸਾਨੂੰ ਹਾਲੇ ਵੀ ਕੁਛ ਕਰੇ ਨਾ। ਡਰ ਪਾਤਾ ਬੁੜੀ ਨੇ, ਉੱਤੇ ਖੜ ਕੇ ਕਰਵਾਇਆ ਹੱਥੀਂ ਸਾਰਾ।
ਸਰ, ਅਸੀਂ ਜੋ ਸਰਪੰਚਨੀ ਨੇ ਸਾਡੇ ਤੋਂ 15-15 ਹਜ਼ਾਰ ਰੁਪਈਆ ਲਿਆ ਸੀਗਾ, ਉਹ ਸਾਨੂੰ ਕਹਿੰਦੇ ਸੀਗੇ ਵੀ ਅਸੀਂ ਤੁਹਾਨੂੰ ਜਗ੍ਹਾ ਦੇਵਾਂਗੇ ਪੰਜ ਪੰਜ ਮਰਲੇ। ਉਹ ਸਾਨੂੰ ਕੋਈ ਵੀ ਅੱਜ ਤੱਕ ਦਿੱਤੀ ਨਹੀਂ ਗਈ। ਨਾ ਤਾਂ ਉਹਨਾਂ ਨੇ ਸਾਨੂੰ 15-15 ਹਜ਼ਾਰ ਰੁਪਈਆ ਮੋੜਿਆ, ਠੀਕ ਹੈ ਜੀ। ਜੋ ਜਿਹੜਾ ਸੀਗਾ ਕੋਰਾ ਮੈਂਬਰ ਸੀਗਾ ਇਹਨਾਂ ਦਾ, ਜਦੋਂ ਇਹ ਬਣੇ ਸੀਗੇ, ਉਹਨਾਂ ਦਾ ਕੋਰਾ ਇੱਕ ਮੈਂਬਰ ਸੀਗਾ, ਅਸੀਂ ਉਹਨਾਂ ਨੇ ਮੂਹਰੇ ਲਾਇਆ ਸੀਗਾ। ਅਸੀਂ ਉਹਨਾਂ ਨੂੰ 15-15 ਹਜ਼ਾਰ ਰੁਪਈਆ ਦਿੱਤਾ। ਉਹਨਾਂ ਨੇ ਬਾਅਦ ਚ ਸਾਨੂੰ ਨਾ ਤਾਂ ਉਹ 15-15 ਹਜ਼ਾਰ ਰੁਪਈਆ ਦਿੱਤਾ, ਠੀਕ ਹੈ ਜੀ, ਤੇ ਨਾ ਸਾਨੂੰ ਕੋਈ ਜਗ੍ਹਾ ਦਿੱਤੀ ਹੈ ਜੀ।
ਕਿੰਨਾ ਟਾਈਮ ਹੋ ਗਿਆ 15-15 ਹਜ਼ਾਰ ਰੁਪਏ
ਜਦੋਂ ਦੀ ਸਰਪੰਚਨੀ ਬਣੀ ਸੀਗੀ, ਉਦੋਂ ਦੇ ਦਿੱਤੇ ਵੀ ਸੀਗੇ ਜੀ।
ਕਿੰਨੇ ਕੁ ਜਾਣਿਆਂ ਨੇ ਦੇਤੇ ਪੈਸੇ?
ਇਹ ਕਾਫੀ ਪਿੰਡ ਨੇ ਦਿੱਤੇ ਆ ਜੀ, ਇਹ 15-15 ਹਜ਼ਾਰ ਰੁਪਈਆ ਦਿੱਤਾ ਸੀਗਾ ਜਿਹੜਾ।
ਬੰਦੇ ਆ ਜਿਹੜੇ ਅੱਜ ਸਰਪੰਚ ਨੂੰ ਸਤਾਉਂਦੇ ਆਣ ਕੇ ਵੀ ਸੱਤ 15-15 ਹਜ਼ਾਰ ਰੁਪਈਆ ਲਿਆ।
ਬਹੁਤ ਪਿੰਡ ਦੇ ਬੰਦੇ
ਐ ਕਿਹਾ ਵੀ ਤੂੰ ਇਹ ਸਰਪੰਚ ਨੂੰ ਕੀ ਪਤਾ ਦਿੱਤੇ ਦਾ।
ਅੱਛਾ, ਸਾਬਕਾ ਸਰਪੰਚ ਨੇ ਪੈਸੇ ਲਏ ਤੇ ਮਤਲਬ ਕਿ ਲੋਕ ਮੌਜੂਦਾ ਸਰਪੰਚ ਕੋਲੇ ਆਈ ਜਾਂਦੇ?
ਹਾਂ, ਮੌਜੂਦਾ ਅਫਸਰ ਕੋਲੇ ਆਉਂਦੇ ਆ। ਸਾਤੋਂ ਪੈਸੇ ਲਏ, ਫਲਾਨੇ ਦੇ ਇੰਨੇ ਲਏ, ਕੋਈ ਕਹਿੰਦਾ 23,000 ਲਿਆ ਤਾਂ ਕੋਈ 30,000 ਕਹਿੰਦਾ, ਕੋਈ 40,000 ਕਹਿੰਦਾ, ਇਸ ਤਰ੍ਹਾਂ ਪੈਸੇ ਲਏ।
ਅੱਛਾ।
ਮੈਂ ਤੁਹਾਨੂੰ ਥਾਂ ਦਊਂਗੀ ਪੰਚਾਇਤ ਦਾ।
ਤੁਹਾਥੋਂ ਵੀ ਲਏ ਆ?
ਹਾਂਜੀ ਜੀ, ਸਾਥੋਂ ਵੀ ਲਏ। ਕੌਰਾ ਮੈਂਬਰ ਨਾਲ ਆ, ਜਦੋਂ ਅਸੀਂ 15 15,000 ਦੇ ਕੇ ਆਏ। ਹਾਂਜੀ, ਸਾਂ ਦੇ ਗਿਆ ਸੀ ਮੈਂ ਪੰਜ ਮਰਲੇ ਥਾਂ ਦਿੱਤਾ ਨਹੀਂ, ਬਸ ਅਸੀਂ ਤਾਂ ਮੰਗੇ ਹੀ ਨਹੀਂ ਫਿਰ।
ਤੇ ਫਿਰ ਤੁਸੀਂ ਇਕੱਠੇ ਹੋ ਕੇ ਗਏ ਨਹੀਂ ਸਰਪੰਚਨੀ ਦੇ ਬੂਹੇ ਤੇ?
ਜਦੋਂ ਉਹਨੇ ਦੇਣਾ ਹੀ ਨਹੀਂ ਗੇ ਤੇ ਫਿਰ ਕੀ ਕਰ ਗਏ ਹੁਣ?
ਹਾਂਜੀ।
ਉਹ ਡਰਾ ਦਿੰਦੀ, ਧਮਕਾ ਦਿੰਦੀ, ਮੰਗਣ ਵਿਚਾਰੀਆਂ ਕਾਹਦੇ, ਡਰਾ ਦਿੰਦੀ।
ਐਡੀ ਕਿਉਂ ਆਪਦੇ ਆਪ ਵਿੱਚ ਸ਼ੇਰਨੀ ਹੈ ਜਿਹੜੀ
ਉਹ ਤਾਂ ਬਹੁਤ ਸ਼ੇਰਨੀ, ਸਾਰੇ ਪਿੰਡ ਨੂੰ ਸ਼ੇਰਨੀ ਬਣਾਈ ਫਿਰਦੀ ਉਹ। ਪੁੱਛ ਕੇ ਤਾਂ ਵੇਖੋ, ਹੋਰ ਕੇ ਪੁੱਛ ਕੇ ਵੇਖੋ ਲੋਕਾਂ ਤੋਂ। ਜਿਹਨੂੰ ਕਹਿੰਦੀ ਮੈਂ ਚੁਕਾ ਦੂੰਗੀ, ਪਰਚਾ ਕਰਾ ਦੂੰ, ਮੇਰੇ ਤੇ ਨਜਾਇਜ਼ ਪਰਚਾ ਕਰਾਉਣ ਲੱਗੀ ਸੀ ਇਹ।
ਅੱਛਾ, ਤੁਹਾਡੇ ਤੇ?
ਹਾਂ।
ਕਾਹਦਾ?
ਐਵੇਂ ਹੀ ਨਸ਼ੇ, ਇਹ ਫਲਾਨੀ ਬੁੜੀ ਨੂੰ ਤੂੰ ਛੇੜਿਆ, ਤਿੰਨ ਬੰਦੇ ਹੋਰ, ਦੋ ਹੋਰ ਸੀ। ਮੈਂ ਬੈਠੇ ਬੈਠਾ ਤਾਸ਼ ਖੇਡੀ ਜਾਂਦਾ ਸੀ। ਸਰਾ ਮੰਨਣ ਤੇ ਰਿਸ਼ਤੇਦਾਰ ਘਰੇ ਆ ਗਏ, ਉਦੋਂ ਮੈਨੂੰ ਪੁਲਿਸ ਚੱਕ ਕੇ ਲੈ ਗਈ। ਇਹੋ ਜਿਹੇ ਤੇ ਕੰਮ ਕਰਦੀ ਉਹ। ਇਹ ਤਾਂ ਮੁੰਡਾ ਜਦੋਂ ਦਾ ਬਣਿਆ ਸਰਪੰਚ, ਉਹਦੇ ਠੱਲ ਪਈ ਪਿੰਡ ਦੇ ਵਿੱਚ, ਨਹੀਂ ਪਿੰਡ ਤੇ ਸੂਲੀ ਚੜ੍ਹਿਆ ਸੀ ਉਹਦਾ। ਐਂ ਕਰਦੀ। ਜਿਹੜੇ ਉਹਦੇ ਬਾਡੀਗਾਰਡ ਵੀ ਸੀ, ਉਹ ਵੀ ਕਹਿੰਦੇ ਉਹ ਮੋਦੀ ਆ ਗਿਆ, ਮੋਦੀ ਆ ਗਿਆ, ਐਂ ਕਰਦੇ ਸੀ।